ਸਤਿ ਸ਼੍ਰੀ ਅਕਾਲ ਦੋਸਤੋ, ਕਿਸਾਨ ਅੰਦੋਲਨ ਦੇ ਵਿੱਚ ਤੁਹਾਨੂੰ ਵੱਖ-ਵੱਖ ਚੀਜ਼ਾਂ ਵੇਖਣ ਨੂੰ ਮਿਲਣਗੀਆਂ। ਅੱਜ ਮੈਂ ਜਿਹੜਾ ਇੱਥੇ ਆਇਆ, ਇਹ ਹੈਗੀ ਆ ਘੋਲੀਆ ਖੁਰਦ ਵਾਲਿਆਂ ਦੀ ਹਵੇਲੀ, ਤੇ ਹਵੇਲੀ ਦੇ ਵਿੱਚ ਉਹਨਾਂ ਨੇ ਸਾਰਾ ਕੁਝ ਬੜਾ ਅੱਛੇ ਤਰੀਕੇ ਨਾਲ ਮੇਨਟੇਨ ਕੀਤਾ ਹੈ ਅਤੇ ਆਪਣੀ ਜਿਹੜਾ ਹੈ ਕਿਸਾਨ ਹੋਣ ਦਾ ਜਿਹੜਾ ਹੈਗਾ ਇੱਕ ਪ੍ਰੂਫ ਆ ਇੱਕ ਤਰ੍ਹਾਂ ਦਾ ਵੀ ਜੇ ਕਿਸ ਤਰ੍ਹਾਂ ਜਿਹੜੇ ਕਿਸਾਨ ਆ ਕ੍ਰੀਏਟਿਵ ਨੇ, ਕਿਸ ਤਰ੍ਹਾਂ ਉਹ ਜਿਹੜਾ ਹੈਗਾ ਕੁਦਰਤ ਦੇ ਨੇੜੇ ਰਹਿੰਦੇ ਨੇ, ਕੁਦਰਤ ਨੂੰ ਪਿਆਰ ਕਰਦੇ ਨੇ। ਜਿੱਥੇ ਵੀ ਕਿਸਾਨ ਜਾਂਦੇ ਆ ਉੱਥੇ ਰੌਣਕਾਂ ਲਾ ਦਿੰਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਡਿਵਾਈਡਰਾਂ ਦੇ ਉੱਪਰ ਜਿੱਥੇ ਕਦੇ ਜਿਹੜਾ ਹੈਗਾ ਬਦਬੂ ਮਾਰਦੀ ਸੀ, ਖੜਨ ਨੂੰ ਕਿਸੇ ਦਾ ਜੀਅ ਨਹੀਂ ਕਰਦਾ ਸੀ, ਉੱਥੇ ਕਿਸਾਨ ਹਵੇਲੀ ਘੋਲੀਆ ਉਹਨਾਂ ਨੇ ਜਿਹੜਾ ਹੈਗਾ ਫੁੱਲ ਬੂਟੇ ਲਾ ਕੇ ਬਕਾਇਦਾ ਤੌਰ ਤੇ ਤੁਹਾਨੂੰ ਦਿਖਾ ਸਕਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਫੁੱਲ ਬੂਟੇ ਲਾਏ ਆ। ਉਸ ਤੋਂ ਬਿਨਾਂ ਜਿਹੜਾ ਸੜਕਾਂ ਬਣਾਈਆਂ ਹੋਈਆਂ ਬਕਾਇਦਾ ਤੌਰ ਤੇ, ਜਿਹਦੇ ਵਿੱਚ ਤੁਸੀਂ ਜਿਹੜਾ ਹੈਗਾ ਇੱਕ ਤਰ੍ਹਾਂ ਦਾ ਰਨਵੇ ਆ, ਤੁਸੀਂ ਜਾ ਸਕਦੇ ਹੋ। ਉਸ ਤੋਂ ਬਿਨਾਂ ਜਿਹੜੇ ਹੈਗੇ ਆ ਟੈਂਟ ਲਾਏ ਹੋਏ ਆ, ਟੈਂਟਾਂ ਦੇ ਅੰਦਰ ਵੀ ਤੁਹਾਨੂੰ ਦਿਖਾਵਾਂਗੇ। ਉਸ ਤੋਂ ਬਿਨਾਂ ਜਿਹੜਾ ਹੈਗਾ ਇੱਕ ਪਾਰਕ ਆ ਨਾਲ, ਦੇਖੋ ਬਹਿਣ ਵਾਸਤੇ ਜਿਹੜਾ ਹੈਗਾ ਪਾਰਕ ਬਣਾਇਆ ਹੋਇਆ। ਉਸ ਤੋਂ ਬਿਨਾਂ ਜਿਹੜਾ ਇੱਧਰਲੇ ਪਾਸੇ ਸਾਡੇ ਜਿਹੜੇ ਨੌਜਵਾਨ, ਬਜ਼ੁਰਗ, ਹੋਰ ਸਾਡੀਆਂ ਭੈਣਾਂ ਜਦੋਂ ਵੀ ਜਿਨ੍ਹਾਂ ਦਾ ਵੀ ਸਮਾਂ ਲੱਗਦਾ ਕਿਤੇ ਬਹਿ ਕੇ ਗੱਲਾਂ ਬਾਤਾਂ ਕਰਦੇ ਆ। ਉਹ ਤੋਂ ਬਿਨਾਂ ਪਿੱਛੇ ਜਿਹੜੇ ਹੈਗੇ ਆ ਜੇ ਦਿਖਾਇਆ ਜਾਵੇ ਤਾਂ ਕਿਸਾਨ ਘੋਲੀਆ ਹਵੇਲੀ ਘੋਲੀਆ ਪੋਲ ਨੰਬਰ ਅਠਾਈ, ਤਾਂ ਉਹਦੇ ਪਿੱਛੇ ਜਿਹੜੇ ਟੈਂਟ ਲੱਗੇ ਹੋਏ ਆ ਜਿੱਥੇ ਰਾਤ ਨੂੰ ਵਿਸ਼ਰਾਮ ਘਰ ਬਣਦਾ। ਤਾਂ ਕੁਦਰਤ ਦਾ ਜਿਹੜਾ ਹੈਗਾ ਸਮੇਲ ਤੇ ਕਿਸਾਨੀ ਸੰਘਰਸ਼ ਦਾ ਸਮੇਲ ਹੈ, ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਲਗਾਤਾਰ ਜਿਹੜਾ ਹੁਣ ਵੀ ਜਿਹੜਾ ਹੈਗਾ ਵੱਡੇ ਟੈਂਟ ਆ, ਜਿਵੇਂ ਮੰਨ ਲਓ ਇਸ ਦੇ ਵਿੱਚ ਸਪੈਸ਼ਲ ਤੌਰ ਤੇ ਲਿਖਿਆ ਹੋਇਆ ਵੀ ਜਿਹੜਾ ਸਫਾਈ ਦਾ ਧਿਆਨ ਰੱਖਿਆ ਜਾਵੇ ਜੀ, ਤੰਬੂਆਂ ਅੰਦਰ ਬਿਨਾਂ ਆਗਿਆ ਤੋਂ ਆਉਣਾ ਮਨ੍ਹਾ ਹੈ, ਤਾਂ ਕਿ ਕੋਈ ਜਿਹੜਾ ਹੈਗਾ ਅਜਨਬੀ ਬੰਦਾ ਇੱਥੇ ਨਾ ਆਵੇ। ਤੇ ਲਗਾਤਾਰ ਹਜੇ ਵੀ ਜਿਹੜਾ ਹੈਗਾ ਮੁੰਡੇ ਕੰਮ ਕਰ ਰਹੇ ਆ, ਹਜੇ ਇਹ ਬਣਾ ਰਹੇ ਆ, ਹਜੇ ਪੂਰੀ ਤਰ੍ਹਾਂ ਜਿਹੜਾ ਹੈਗਾ ਇਹਨੂੰ ਬਣਾਉਣ ਦੇ ਵਿੱਚ ਟਾਈਮ ਲੱਗ ਜਾਣਾ। ਜਿਵੇਂ ਤੁਸੀਂ ਦੇਖ ਸਕਦੇ ਹੋ ਬੂਟੇ ਰੱਖੇ ਹੋਏ ਆ ਤੇ ਜਿਹੜੀ ਆਹ ਲੇਨ ਹੈ ਆ ਜਿਹੜੀਆਂ ਤੁਸੀਂ ਦਿਖਾ ਰਿਹਾ ਮੈਂ ਉੱਪਰ ਡਿਵਾਈਡਰ ਦੇ ਨਾਲ ਨਾਲ ਆ ਜਿਹੜੀਆਂ ਲੇਨਸ ਆ, ਇਹਨਾਂ ਦੇ ਵਿੱਚ ਜਿਹੜਾ ਹੈਗਾ ਫੁੱਲ ਬੂਟੇ ਲਾਏ ਗਏ ਆ। ਪਰ ਹੁਣੇ ਮੇਰੀ ਗੱਲ ਹੋਈ ਆ ਸਰਪੰਚ ਸਾਹਿਬ ਨਾਲ, ਉਹ ਕਹਿੰਦੇ ਵੀ ਅਸੀਂ ਇੱਥੇ ਹੁਣ ਜਿਹੜਾ ਹੈਗਾ ਇੰਡੀਆ ਦਾ ਨਕਸ਼ਾ ਬਣਾਉਣਾ ਤੇ ਨਾਲ ਨਾਲ ਜਿਹੜਾ ਹੈਗਾ ਘਾਹ ਲਾ ਕੇ ਦਿਖਾਇਆ ਜਾਵੇ ਤਾਂ ਪੌੜੀਆਂ ਦੇ ਉੱਪਰ ਜਿਹੜਾ ਹੈਗਾ ਚੜਾਇਆ ਗਿਆ। ਸੋ ਜਿਹੜਾ ਹੈਗਾ ਕਿਸਾਨ ਅੰਦੋਲਨ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਅਲੱਗ-ਅਲੱਗ ਰੂਪ ਵੇਖਣ ਨੂੰ ਮਿਲਣਗੇ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਪਾਣੀ ਦਾ ਪ੍ਰਬੰਧ ਹੈ, ਫਲਸ਼ੀ ਦਾ ਪ੍ਰਬੰਧ ਹੈ, ਤੇ ਉਹ ਤੋਂ ਬਿਨਾਂ ਜਿਹੜਾ ਵਿਸ਼ਰਾਮ ਘਰ ਹੈ ਉਹ ਬਣਾਏ ਗਏ ਆ। ਬਹੁਤ ਵੱਡੀ ਹਵੇਲੀ ਆ ਜਿਹੜੀ ਘੋਲੀਆਂ ਵਾਲਿਆਂ ਨੇ ਬਣਾਈ ਆ। ਤਾਂ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਜਿਹੜਾ ਹੈ ਕਿਸਾਨ ਆ, ਇੱਕ ਪਾਸੇ ਰੌਲਾ ਪਾਇਆ ਜਾ ਰਿਹਾ ਫੇਸਬੁੱਕਾਂ ਦੇ ਉੱਤੇ ਕਿ ਕਿਸਾਨ ਤਾਂ ਘਰਾਂ ਨੂੰ ਉੱਠ ਗਏ ਜੀ, ਕਿਸਾਨਾਂ ਨੂੰ ਤਾਂ ਇਹ ਹੋ ਗਿਆ ਜੀ, ਕਿਸਾਨਾਂ ਨੂੰ ਉਹ ਹੋ ਗਿਆ ਜੀ, ਠੀਕ ਹੈ। ਤਾਂ ਤੁਸੀਂ ਇੱਕ ਪਾਸੇ ਇਹ ਦੇਖੋ ਕਿ ਤੁਹਾਨੂੰ ਲੱਗਦਾ ਕਿਸੇ ਇੱਥੇ ਆ ਕੇ ਵੀ ਕਿਤੇ ਕਿਸਾਨ ਆ ਜਿਹੜੇ ਘਰਾਂ ਚੋਂ ਜਾ ਸਕਦੇ ਆ? ਕਿਸਾਨਾਂ ਨੇ ਇੱਥੇ ਪੱਕੇ ਤੌਰ ਤੇ ਪ੍ਰਬੰਧ ਕੀਤੇ ਹੋਏ। ਮੈਂ ਦਿਖਾਉਣਾ ਤੁਹਾਨੂੰ ਅੰਦਰ ਆ ਕੇ ਕਿ ਇੱਥੇ ਜਿਹੜਾ ਹੈਗਾ ਹੁਣ ਗਰਮੀਆਂ ਦੇ ਵਿੱਚ ਪ੍ਰਬੰਧ ਕਰਨ ਵਾਸਤੇ ਬਹੁਤ ਵੱਡਾ ਜਿਹੜਾ ਹੈਗਾ ਇੱਕ ਓਪਨ ਹਾਲ ਬਣਾਇਆ ਹੋਇਆ। ਇੱਥੇ ਲਾਈਟ ਦਾ ਪ੍ਰਬੰਧ ਹੈ, ਇੱਥੇ ਉੱਪਰ ਪੱਖੇ ਲੱਗ ਜਾਣੇ ਆ, ਜਿਹੜੇ ਹੈਗਾ ਕੂਲਰ ਲੱਗ ਜਾਣੇ ਆ। ਸੋ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ ਗਰਮੀਆਂ ਦਾ ਪ੍ਰਬੰਧ ਕੀਤਾ ਜਾ ਰਿਹਾ। ਉਹ ਤੋਂ ਬਿਨਾਂ ਇਸ ਤਰ੍ਹਾਂ ਜਿਹੜੇ ਇੱਧਰ ਦਿਖਾ ਕੇ ਤੁਹਾਨੂੰ ਮੈਂ ਤਾਂ ਇੱਥੇ ਰਾਤ ਨੂੰ ਰਹਿਣ ਵਾਸਤੇ ਪ੍ਰਬੰਧ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਅੰਦਰ ਬਹੁਤ ਹੀ ਅੱਛੇ ਤਰੀਕੇ ਨਾਲ ਜਿਹੜੀਆਂ ਹੈਗੀਆਂ ਇਹਨਾਂ ਨੇ, ਆਪਾਂ ਗੱਲ ਕਰੀਏ ਤਾਂ ਕੋਟੇਸ਼ਨਾਂ, ਜਿਵੇਂ ਸਾਰਾ ਕੁਝ ਕਾਲੇ ਕਾਨੂੰਨ ਰੱਦ ਕਰੋ, ਠੀਕ ਹੈ, ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਠੀਕ ਹੈ। ਉਸ ਤੋਂ ਬਿਨਾਂ ਆਈ ਲਵ ਖੇਤੀ। ਸੋ ਇਸ ਤਰ੍ਹਾਂ ਦੇ ਜਿਹੜੇ ਹੈਗੇ ਸਲੋਗਨ ਵਾਲੇ ਇੱਥੇ ਜਿਹੜੇ ਪੋਸਟਰ ਤਿਆਰ ਕੀਤੇ ਜਾਂਦੇ ਆ। ਉਹ ਤੋਂ ਬਿਨਾਂ ਜਿਹੜਾ ਕਿਸਾਨੀ ਅੰਦੋਲਨ ਨੂੰ ਸਕਸੈਸ ਬਣਾਉਣ ਵਾਸਤੇ ਹਰ ਇੱਕ ਜਿਹੜਾ ਹੈਗਾ ਨੌਜਵਾਨ ਉਹ ਆਪਣਾ ਬਣਦਾ ਯੋਗਦਾਨ ਪਾ ਰਿਹਾ। ਉਸੇ ਤਰ੍ਹਾਂ ਹੀ ਜਿਹੜੇ ਅਲੱਗ-ਅਲੱਗ ਤੰਬੂ ਹੈ, ਠੀਕ ਹੈ, ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਜਿਹੜਾ ਹੈਗਾ ਡਿਊਟੀਆਂ ਲਾਈਆਂ ਹੋਈਆਂ ਲੋਕਾਂ ਦੀਆਂ। ਇੱਥੇ ਜਿਹੜਾ ਹੈਗਾ ਬਕਾਇਦਾ ਤੌਰ ਤੇ ਬੜੇ ਅੱਛੇ ਤਰੀਕੇ ਨਾਲ ਜਿਹੜਾ ਹੈਗਾ ਲਗਭਗ ਛੇ ਬੰਦੇ ਤਾਂ ਆਰਾਮ ਨਾਲ ਪੈ ਸਕਦੇ, ਜੇ ਥੋੜਾ ਜਿਹਾ ਕੰਜਸਟਡ ਹੋ ਕੇ ਪੈਣਗੇ ਤਾਂ ਬਾਰਾਂ ਪੰਦਰਾਂ ਜਿਹੜੇ ਹੈਗੇ ਆ ਉਹਨੇ ਵੀ ਪੈ ਸਕਦੇ ਆ। ਲਗਭਗ ਇੱਥੇ ਜੇ ਆ ਤਾਰ ਚਾਰ ਜਿਹੜੇ ਹੈਗੇ ਆ ਇੱਕ ਦੋ ਤਿੰਨ ਚਾਰ ਤੰਬੂ ਦੀ ਗੱਲ ਕਰਾਂ, ਇੱਧਰ ਗੱਲ ਕਰਾਂ, ਉੱਧਰ ਕਰਾਂ ਕਰਾਂ ਤਾਂ ਦੋ ਤਿੰਨ ਸੌ ਬੰਦੇ ਦਾ ਜਿਹੜਾ ਹੈਗਾ ਤੋਂ ਜ਼ਿਆਦਾ ਦਾ ਪ੍ਰਬੰਧ ਇਹਨਾਂ ਨੇ ਕੀਤਾ। ਬਕਾਇਦਾ ਤੌਰ ਤੇ ਲਾਈਟ ਆ, ਕਿਉਂਕਿ ਲਗਾਤਾਰ ਸਰਕਾਰ ਦੁਆਰਾ ਕੱਟੀ ਜਾਂਦੀ ਹੈ, ਤੇ ਜਨਰੇਟਰ ਦਾ ਬਕਾਇਦਾ ਤੌਰ ਤੇ ਪ੍ਰਬੰਧ ਆ, ਪਾਣੀ ਦਾ ਬਕਾਇਦਾ ਤੌਰ ਤੇ ਪ੍ਰਬੰਧ ਆ। ਮੁੰਡੇ ਹਜੇ ਵੀ ਜਿਹੜਾ ਹੈਗਾ ਕੰਮ ਕਰ ਰਹੇ ਆ, ਦਿਖਾ ਦਿਓ, ਠੀਕ ਆ। ਮੈਂ ਹੁਣ ਸਰਪੰਚ ਸਾਹਿਬ ਨਾਲ ਗੱਲ ਕਰਦਾ ਤੇ ਇਹਨਾਂ ਮੁੰਡਿਆਂ ਨਾਲ ਗੱਲ ਕਰਦਾ ਤੇ ਉਹਨਾਂ ਨਾਲ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਉਹਨਾਂ ਦੇ ਅੰਦਰ ਜਿਹੜਾ ਹੈਗਾ ਇਹ ਜਜ਼ਬਾ ਕਿਸ ਤਰ੍ਹਾਂ ਭਰਿਆ ਗਿਆ। ਤੇ ਉਦੋਂ ਪਹਿਲਾਂ ਛੋਟੇ ਟੈਂਟਾਂ ਦੀ ਵੀ ਮੈਂ ਤੁਹਾਨੂੰ ਦਿਖਾ ਦਈਏ। ਇਹ ਜਿਹੜੇ ਹੈਗੇ ਇਹਨਾਂ ਨੂੰ ਸਲੀਪਰ ਬੈਗ ਕਹਿ ਦਿੰਦੇ ਆ, ਤੇ ਲਗਾਤਾਰ ਜਿਹੜੇ ਹੈਗੇ ਆ ਭਰਾ ਹੋਰੇ ਹਜੇ ਵੀ ਜਿਹੜਾ ਹੈਗਾ ਕੰਮ ਕਰ ਰਹੇ ਆ। ਤੇ ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਆ, ਠੀਕ ਹੈ, ਉਹਨਾਂ ਤੋਂ ਪੁੱਛਦੇ ਆ ਵੀ ਉਹਨਾਂ ਦੇ ਅੰਦਰ ਜਿਹੜਾ ਹੈਗਾ ਇਹ ਜਜ਼ਬਾ ਕਿੱਥੋਂ ਆਇਆ ਤੇ ਕਿਵੇਂ ਜਿਹੜਾ ਆਪਾਂ ਕਿ ਉਹਨਾਂ ਨੂੰ ਇਹ ਜਿਹੜਾ ਕ੍ਰੀਏਟਿਵ ਹੋਣ ਦਾ ਅਤੇ ਜਿਹੜਾ ਇਹ ਸਾਰਾ ਐਡਾ ਵੱਡਾ ਪਲਾਨ, ਕਿਉਂਕਿ ਦੇਖਿਆ ਜਾਵੇ ਤਾਂ ਬਹੁਤ ਆਰਕੀਟੈਕਟ ਵਾਲਾ ਕੰਮ ਹੈ, ਪੂਰੇ ਤੌਰ ਤੇ ਨਕਸ਼ਾ ਬਣਾਇਆ ਹੋਣਾ, ਉਹ ਤੋਂ ਬਾਅਦ ਸੋਚਿਆ ਹੋਣਾ। ਜਾਂ ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਸਾਰੇ।
ਸਰਪੰਚ ਸਾਹਿਬ, ਪਹਿਲਾਂ ਤਾਂ ਤੁਹਾਨੂੰ ਦੇਖ ਕੇ ਬੜਾ ਮਨ ਖੁਸ਼ ਹੁੰਦਾ, ਕਿਉਂਕਿ ਤੁਹਾਡੇ ਵਰਗੇ ਨੌਜਵਾਨ ਸਰਪੰਚ ਤੇ ਜਿਨ੍ਹਾਂ ਨੇ ਪਿੰਡ ਤਾਂ ਸੁਧਾਰਨਾ ਹੀ, ਆ ਕੇ ਦਿੱਲੀ ਵੀ ਸੁਧਾਰਤੀ ਲੱਗਦਾ ਤੁਸੀਂ।
ਬਸ ਜੀ, ਇਹ ਸਾਰੀ ਵਾਹਿਗੁਰੂ ਜੀ ਦੀ ਮਿਹਰ ਆ। ਜੀ ਤੋਂ ਸੇਵਾ ਕਰਾਉਣੀ ਹੈ, ਉਹ ਜਿਵੇਂ ਕਹਿੰਦੇ ਵੀ ਉਹ ਕਰਾ ਲੈਂਦਾ ਭਗਵਾਨ ਜੀ। ਜਿਵੇਂ ਜਿਹੜਾ ਕਾਰਜ ਆ ਨਾ, ਇਹ ਕੁਦਰਤੀ ਹੁੰਦੇ ਆ ਸਾਰੇ ਜੀ।
ਜਿਹੜਾ ਇਹ ਜਦੋਂ ਇਹ ਕਨਸੈਪਟ ਤੁਹਾਡੇ ਦਿਮਾਗ ਦੇ ਵਿੱਚ ਕਦੋਂ ਆਇਆ ਵੀ ਆਪਾਂ ਇਸ ਤਰ੍ਹਾਂ ਜਿਹੜਾ ਹੈਗਾ ਹਵੇਲੀ ਬਣਾਉਣੀ ਹੈ, ਜਾਂ ਇਸ ਤਰ੍ਹਾਂ ਜਿਹੜਾ ਹੈਗਾ ਆਰਕੀਟੈਕਟ ਕਿਸੇ ਨੇ ਕੋਈ ਤੁਹਾਨੂੰ ਕੋਈ ਨਕਸ਼ਾ ਦਿੱਤਾ ਹੈ?
ਨਹੀਂ ਵੀਰ, ਇਹ ਅਸਲ ਵਿੱਚ ਅਸੀਂ ਜਦੋਂ ਪਹਿਲਾਂ ਆਪਣੇ ਰਹਿਣ ਲਈ ਸਾਡੇ ਸੰਗਤ ਨੇ ਛੱਬੀ ਜਨਵਰੀ ਨੂੰ ਕਾਫੀ ਟਰਾਏ ਟਰਾਏ ਪਿੰਡੋਂ, ਤਾਂ ਮੈਂ ਸੋਚਦਾ ਸੀ ਵੀ ਜਿਹੜੇ ਮੇਰੇ ਨਗਰ ਦੇ ਲੋਕ ਆ, ਜਦੋਂ ਆਉਣ ਤੇ ਉਹਨਾਂ ਨੂੰ ਕੋਈ ਇੱਥੇ ਆਇਆਂ ਨੂੰ ਮੁਸ਼ਕਲ ਨਾ ਆਵੇ, ਵੀ ਕਿਉਂਕਿ ਆਪਾਂ ਪਹਿਲਾਂ ਪਹੁੰਚੇ ਹੋਏ ਸੀ ਇੱਥੇ, ਤੇ ਵੀ ਹਰ ਪ੍ਰਕਾਰ ਦੀ ਆਪਾਂ ਉਹਨਾਂ ਵਾਸਤੇ ਸਹੂਲਤ ਦਈਏ।
ਠੀਕ ਹੈ ਜੀ,
ਜਿੱਥੇ ਅਸੀਂ ਜਿਵੇਂ ਮੰਨ ਲਓ ਲੰਗਰ ਚੱਲਦਾ ਸੰਤ ਬਾਬਾ ਗੁਲਾਬ ਸਿੰਘ ਜੀ ਕੋਲੀਆ ਖੁਰਦ, ਉਧਰ ਸਮਾਨ ਸਮੂਨ ਕਾਫੀ ਹੋ ਗਿਆ ਸੀਗਾ, ਤੇ ਅਸੀਂ ਚਾਹੁੰਦੇ ਵੀ ਥੱਲੇ ਇੱਕ ਆਪਾਂ ਰਹਿਣ ਬਸੇਰਾ ਬਣਾ ਦਈਏ ਆਪਣੇ ਸੰਗਤ ਵਾਸਤੇ।
ਠੀਕ ਹੈ ਜੀ,
ਤਾਂ ਅਸੀਂ ਫਿਰ ਪੌੜੀਆਂ ਤਾਰ ਕੇ ਜਿਵੇਂ ਸ਼ੁਰੂ ਕਰ ਲਿਆ ਪ੍ਰੋਸੈਸ, ਇਹ ਤੰਬੂ ਲਾ ਲਿਆ ਇੱਕ ਜੀ।
ਫਿਰ ਹੌਲੀ ਹੌਲੀ ਇੱਕ ਦਿਨ ਬੈਠੇ ਬੈਠਿਆਂ ਦੇ ਮਨ 'ਚ ਆਇਆ ਯਾਰ ਵੀ ਘਾਹ ਲਾਈਏ, ਵੀ ਆਪਾਂ ਇੱਥੇ ਰਹਿੰਦੇ ਹਾਂ, ਆਪਾਂ ਆਪਦੇ ਘਰ ਨੂੰ ਜਿਵੇਂ ਸੁੰਦਰ ਬਣਾਉਂਦੇ ਹਾਂ।
ਬਿਲਕੁਲ ਬਿਲਕੁਲ।
ਤੇ ਉਦੋਂ ਬਾਅਦ ਘਾਹ ਲਾ ਲਿਆ, ਫਿਰ ਬੂਟੇ ਲਿਆਂਦੇ ਅਸੀਂ। ਜਿਵੇਂ ਹੌਲੀ ਹੌਲੀ ਜਿਹੜੀ ਆ ਸਫਾਈ ਸੀਗੀ, ਇਹਨੂੰ ਪਹਿਲਾਂ ਜਿਵੇਂ ਲੰਗਰ ਦੇ ਅੱਗੇ ਸੀਗਾ ਤੇ ਸਫਾਈ ਦਾ ਸਾਨੂੰ ਬਹੁਤ ਧਿਆਨ ਰੱਖ ਰਹੇ ਹਾਂ। ਵੈਸੇ ਵੀ ਜਿਹੜਾ ਮੇਰਾ ਜਿਹੜੀ ਸੁਭਾਅ ਹੈਗਾ ਜੀ, ਉਹ ਸਫਾਈ ਨਾਲ ਜੁੜਿਆ ਵਾ ਜੀ, ਕਿਉਂਕਿ ਸੇਵਾ ਹੀ ਅਸਲ ਤਾਂ ਜਿਹੜਾ ਚਲੋ ਸਰਪੰਚ ਬਣ ਜਾਣਾ ਇਹ ਕੋਈ ਵੱਡੀ ਗੱਲ ਨਹੀਂ ਹੁੰਦੀ ਜੀ। ਉਦੋਂ ਬਾਅਦ ਸਰਪੰਚ ਬਣ ਕੇ ਉਹ ਕਾਰਜ ਕਰਨੇ ਜਿਹੜੇ ਉਹ ਉਹ ਮਾਇਨੇ ਰੱਖਦੇ ਆ ਵੀ ਤੁਸੀਂ ਕਾਰਜ ਕੀ ਕਰ ਰਹੇ ਆ ਜੀ।
ਉਹ ਵੱਡੀ।
ਬਸ ਆਈਂ ਬਸ ਆਪਦਾ ਸੁਭਾਅ ਅਨੁਸਾਰ ਹੀ ਆਪਾਂ ਚੱਲੀ ਜਾਂਦੇ ਆ ਤੇ ਸਰਪੰਚ ਤਾਂ ਚਲੋ ਜਿਵੇਂ ਵੀ ਪਤਾ ਹੀ ਨਹੀਂ ਲੱਗਿਆ ਬਣ ਗਏ, ਪਰ ਅਸਲ ਆਪਣਾ ਇਹ ਕਾਰਜ ਹੀ ਆ ਜੀ। ਜੇ ਨਾ ਸਰਪੰਚ ਹੁੰਦੇ ਤਾਂ ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਫਿਰ ਵੀ ਆਪਾਂ ਤੋਂ ਇਹੀ ਸੇਵਾ ਲੈਣੀ ਸੀਗੀ।
ਤੇ ਜਿਹੜੇ ਇੱਥੇ ਜਿੰਨਾ ਵੀ ਲੋਕ ਆਉਂਦੇ ਆ, ਲੋਕ ਦੇਖ ਕੇ ਹੈਰਾਨ ਹੁੰਦੇ ਆ ਵੀ ਯਾਰ ਐਡਾ ਵੱਡਾ ਜਿਹੜਾ ਕੰਮ ਕੀਤਾ, ਨਾਲ ਮੁੰਡੇ ਦਾ ਸਹਿਯੋਗ ਕਿਵੇਂ ਰਿਹਾ ਆਸੇ-ਪਾਸੇ ਪਿੰਡਾਂ ਦਾ ਜਾਂ ਲੋਕਾਂ ਦਾ?
ਬਾਹਲਾ ਬਾਹਲਾ ਸਹਿਯੋਗ ਆ ਜੀ, ਬਾਹਲਾ ਸਹਿਯੋਗ। ਅਸਲ ਤਾਂ ਜਦੋਂ ਅਸੀਂ ਉੱਤੇ ਸ਼ੁਰੂ ਕਰਦੇ ਸਫਾਈ ਕਰਦੇ, ਰੂਟੀਨ ਨਿੱਤ ਰੂਟੀਨ ਨਿੱਤ ਦੀ ਹੈਗੀ ਆ ਸਫਾਈ ਕਰਨੀ, ਝਾੜੂ ਮਾਰਨਾ, ਤੇ ਹੌਲੀ ਹੌਲੀ ਨੇੜੇ ਨੇੜੇ ਦੇ ਪਿੰਡਾਂ ਦੇ ਲੋਕ ਟਰਾਲੀਆਂ 'ਚ ਰਹਿੰਦੇ ਸੀਗੇ, ਹੌਲੀ ਹੌਲੀ ਉਹਨਾਂ ਨਾਲ ਪ੍ਰੇਮ ਬਣ ਗਿਆ ਸਾਰਿਆਂ ਨਾਲ ਜੀ। ਅਸੀਂ ਇਕੱਠੇ ਜਿਵੇਂ ਲੰਗਰ 'ਚ ਵੀ ਸੇਵਾ ਕਰਦੇ, ਪਰ ਸਫਾਈ ਵਾਲਾ ਵੀ ਜਦੋਂ ਵੇਖਿਆ, ਉਹ ਇੱਕ ਵੈਸੇ ਹੀ ਗੱਲ ਵੀ ਇਹ ਵੀ ਹੋ ਜਾਂਦੀ ਵੀ ਅਗਲਾ ਕਹਿੰਦਾ ਯਾਰ ਸਰਪੰਚ ਵੀ ਯਾਰ ਝਾੜੂ ਮਾਰੀ ਜਾਂਦਾ ਕਈ ਵਾਰੀ ਆ ਕੇ, ਪਰ ਇਹ ਅਸਲ ਤਾਂ ਸਰਪੰਚ ਦੀ ਇਹ ਜੌਬ ਹੈ ਜੀ।
ਨਹੀਂ ਨਹੀਂ ਬਿਲਕੁਲ
ਜਿਵੇਂ ਮੰਨ ਲਓ ਸਰਪੰਚ ਬਣ ਜਾਣਾ, ਜਿਹੜੇ ਕਾਰਜਾਂ ਕਰਕੇ ਤੁਸੀਂ ਸਰਪੰਚ ਬਣੇ ਜੇ ਉਹੀ ਛੱਡ ਤੇ ਫਿਰ ਸਰਪੰਚ ਬਣਨਾ ਵੀ ਤੁਹਾਡਾ ਨਿਹਫਲ ਹੈ।
ਨਹੀਂ ਫਲ। ਤੇ ਲਗਾਤਾਰ ਜਿਹੜੇ ਮੁੰਡੇ ਆ ਬਾਈ ਵਰਗਾਂ ਨੂੰ ਦੇਖਦਾ ਸੀ ਬਾਈ, ਹਜੇ ਤੱਕ ਵੀ ਜਿਹੜੇ ਬੂਟੇ ਰੱਖੀ ਜਾਂਦੇ ਹੋ, ਕਿੰਨਾ ਕੁ ਕੁਛ ਅੱਗੇ ਕਰਨਾ ਹਜੇ?
ਤੇ
ਇਹ ਤਾਂ ਬਾਈ ਜੀ ਹਰ ਰੋਜ਼ ਜਿਵੇਂ ਸਰਪੰਚ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਵੀ ਹੁੰਦਾ ਵੀ ਪਲੈਨਿੰਗ ਹੋ ਜਾਂਦੀ ਹੈ ਵੀ ਅੱਜ ਆਪਾਂ ਆਹ ਕਰਦੇ ਹਾਂ। ਜਿਵੇਂ ਪਰਸੋਂ ਕੀ ਹੋਇਆ, ਬੱਜਰੀ ਪਾਈ ਹੈ ਜੀ, ਆਹ ਸੜਕ ਬਣਾਈ, ਕੱਲ੍ਹ ਫਿਰ ਇਹਦੇ ਨਾਲ ਮਿੱਟੀ ਮੁੱਟੀ ਲਾਉਣ ਲੱਗ ਪਏ ਜੀ। ਅਸੀਂ ਬਸ ਸਾਰਾ ਦਿਨ ਜੀ ਲੰਘ ਜਾਂਦਾ ਜੀ ਬਸ ਅਸੀਂ।
ਲੰਘ ਜਾਂਦਾ। ਸਰਪੰਚ ਸਾਹਿਬ, ਅੱਗੇ ਜਿਹੜਾ ਹੈਗਾ ਤੁਸੀਂ ਦੱਸ ਰਹੇ ਸੀਗੇ ਵੀ ਉਹ ਜਿਹੜਾ ਹੈਗਾ ਸਾਹਮਣੇ ਡਿਵਾਈਡਰ ਹੈ, ਇਹਦਾ ਥੋੜਾ ਨਕਸ਼ਾ ਤੁਸੀਂ ਚੇਂਜ ਕਰ ਰਹੇ ਹੋ, ਇੱਥੇ ਹੁਣ ਕੀ ਬਣਾ ਰਹੇ ਹੋ?
ਬਸ ਜੀ ਜਦੋਂ ਬਣ ਗਿਆ ਫਿਰ ਉਦੋਂ ਬਾਅਦ ਤੁਹਾਡੇ ਸਾਹਮਣੇ ਆਟੋਮੈਟਿਕ ਹੀ ਆ ਜਾਣਾ ਜੀ।
ਆਹ
ਕੁਛ ਗੱਲਾਂ ਜਿਹੜੀਆਂ ਅਸਲ ਵਿੱਚ ਜੋ ਵੀ ਹੈ, ਆਪਾਂ ਜਿਵੇਂ ਸਿਆਣਪ ਸ਼ਬਦ ਆ, ਜਦੋਂ ਆਪਾਂ ਪਹਿਲੀ ਪੌੜੀ ਪੜ੍ਹਦੇ ਹਾਂ ਜੀ, ਉਹਦੇ ਚ ਆਉਂਦਾ ਸਹਿਸ ਸਿਆਣਪਾਂ ਲੱਖ ਹੋਏ ਇੱਕ ਨਾ ਚੱਲੇ ਨਾਲ।
ਇੱਕ ਨਾ ਚਲੋ
ਇਹ ਸਿਆਣਪਾਂ ਦੇ ਕਾਰਜ ਨਹੀਂ, ਇਹ ਤਾਂ ਕੁਦਰਤ ਦੇ ਕਾਰਜ ਆ, ਉਹ ਆਪ ਹੀ ਹੋਈ ਜਾਂਦੇ ਆ ਜੀ।
ਬਿਲਕੁਲ ਹੋ ਜਾਂਦਾ।
ਹਾਂਜੀ,
ਤੇ ਬਾਈ ਵਰਗੇ ਨਾਲ ਰਹਿੰਦੇ ਆ ਸਾਰੀ ਦਿਹਾੜੀ। ਬਾਈ ਜਿਹੜਾ ਹੈਗਾ ਕਿੰਨਾ ਕੁ ਖੁਸ਼ੀ ਮਿਲਦੀ ਆ ਯਾਰ ਇੱਥੇ ਕੰਮ ਕਰਕੇ, ਲੋਕਾਂ ਦੀ ਸੇਵਾ ਕਰਕੇ?
ਬਹੁਤ ਖੁਸ਼ੀ ਮਿਲਦੀ ਹੈ ਜੀ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਹਰ ਜਗ੍ਹਾ 'ਤੇ ਐਵੇਂ ਦਾ ਬਣੇ, ਵੀ ਹਰ ਜਗ੍ਹਾ ਸਫਾਈ ਹੋਵੇ। ਜਦੋਂ ਆਏ ਸੀ ਬਹੁਤ ਗੰਦ ਸੀਗਾ ਜੀ, ਉਸ ਤੋਂ ਬਾਅਦ ਸਫਾਈ ਕਰਕੇ ਹੁਣ ਦੇਖਣ ਜਦੋਂ ਲੋਕ ਆਉਂਦੇ ਸਾਨੂੰ ਬਹੁਤ ਖੁਸ਼ੀ ਹੁੰਦੀ।
ਬਿਲਕੁਲ। ਤੇ ਇੱਕ ਤੁਸੀਂ ਸਰਪੰਚ ਸਾਹਿਬ ਦੇਖਿਆ ਹੋਣਾ ਹੁਣ ਜਿਹੜਾ ਇੱਧਰ ਵੀ ਤੁਸੀਂ ਬਣਾਇਆ, ਉਧਰਲੇ ਪਾਸੇ ਵੀ ਬਹੁਤ ਜਿਹੜੇ ਪਾਰਕ ਬਣੇ ਵਾ, ਪਿੱਛੇ ਤੱਕ ਜਾਣਾ ਲੋਕਾਂ ਨੇ ਡਿਵਾਈਡਰਾਂ ਤੇ ਪਾਰਕ ਬਣਾਤੇ। ਤੇ ਮੈਨੂੰ ਲੱਗਦਾ ਕਿਉਂਕਿ ਮੌਸਮ ਬੜਾ ਸੈੱਟ ਆ ਹੁਣ, ਕਿਉਂਕਿ ਬਸੰਤ ਰੁੱਤ ਚੜ੍ਹ ਗਈ ਹੈ, ਜਿਹੜਾ ਹੈਗਾ ਫੁੱਲ ਬੂਟੇ ਹੋਣਗੇ, ਤੁਹਾਨੂੰ ਕੀ ਲੱਗਦਾ ਸਾਰੇ ਦੇ ਸਾਰੇ ਜਿਹੜੇ ਡਿਵਾਈਡਰ ਹੈ ਘੱਟੋ ਘੱਟ ਜਿੰਨੀ ਦੂਰ ਤੱਕ ਸੰਗਤ ਬੈਠੀ ਹੈ, ਤੇ ਲੱਗਦਾ ਵੀ ਇੱਥੇ ਸਾਰੇ ਦੇ ਸਾਰੇ ਪਾਰਕ ਹੀ ਪਾਰਕ ਦਿਸਿਆ ਕਰਨਗੇ ਆਉਣ ਵਾਲੇ ਟਾਈਮ 'ਚ?
ਬਿਲਕੁਲ ਬਿਲਕੁਲ ਜੀ, ਇਹ ਤਾਂ ਆਪਣੇ ਪੰਜਾਬੀਆਂ ਦੀ ਖਾਸੀਅਤ ਆ ਜੀ, ਇਹਨਾਂ ਨੂੰ ਮਿੱਟੀ ਮਿਲ ਜੇ ਤੇ ਬਾਕੀ ਚੀਜ਼ ਤਾਂ ਇਹ ਹਰ ਉਗਾ ਲੈਂਦੇ ਆ ਜੀ। ਇਹਨਾਂ ਦੇ ਸੁਭਾਅ 'ਚ ਆ, ਸਾਡੇ ਪੁਰਖਿਆਂ ਤੋਂ ਇਹ ਸੁਭਾਅ ਚੱਲੇ। ਕਿਸਾਨ ਆ ਜਿਹੜਾ ਜੀ, ਪਰ ਕਿਸਾਨ ਨੂੰ ਤਾਂ ਬਸ ਮਿੱਟੀ ਚਾਹੀਦੀ ਹੈ, ਉਹ ਤੋਂ ਬਾਅਦ ਮਿੱਟੀ ਨੂੰ ਸੋਨਾ ਬਣਾ ਲੈਂਦਾ।
ਬਿਲਕੁਲ। ਤੇ ਨਾਲ ਹੋਰ ਬਾਈ ਵਰਗੇ ਆਉਂਦਾ ਦੇਖਣ। ਬਾਈ, ਜਿਹੜਾ ਹੈਗਾ ਕਿਹੜਾ ਪਿੰਡ ਆ ਬਾਈਆਂ ਦਾ?
ਲੱਖੇ ਵਾਲੇ ਪਿੰਡ ਹੈ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ 'ਚ।
ਲੱਖੇ ਵਾਲੇ ਵਾਲਿਆ ਫਿਰ ਇੱਥੋਂ ਦੇਖ ਕੇ ਸਾਰਾ ਕੁਝ ਕੀ ਆਇਆ ਮਨ 'ਚ ਵੀ ਆਪਾਂ ਹੀ ਬਣਾਉਣਾ?
ਮਨ ਦੇ ਵਿੱਚ ਬਈ ਇਹ ਉਤਸ਼ਾਹ ਆਉਂਦਾ ਵੀ ਅਸੀਂ ਵੀ ਜਿਹੜਾ ਆਪਦੇ ਜਗ੍ਹਾ ਦੇ ਅੱਗੇ ਇਹੋ ਜਿਹੇ ਪਾਰਕ ਬਣਾਈਏ ਤੇ ਉੱਥੇ ਵੀ ਸਾਫ਼ ਸਫਾਈ ਬਣਾ ਕੇ ਵੀ ਜਿਹੜੇ ਲੋਕ ਆ ਵੀ ਅੱਜ ਜਿਵੇਂ ਅਸੀਂ ਇੱਥੇ ਦੇਖਣ ਆਏ ਆ, ਬਾਕੀ ਦੇ ਲੋਕ ਆ ਜਿਹੜੇ ਉਹ ਇਦੋਂ ਬਾਅਦ ਉੱਥੇ ਦੇਖਣ ਜਾਣ।
ਠੀਕ ਹੈ, ਬਿਲਕੁਲ। ਤੇ ਲਗਾਤਾਰ ਜਿੰਨਾ ਕਿਸਾਨੀ ਅੰਦੋਲਨ ਚੱਲ ਰਿਹਾ, ਲਗਾਤਾਰ ਸੋਸ਼ਲ ਮੀਡੀਆ ਤੇ ਵੀ ਹੈ, ਕੀ ਸਰਪੰਚ ਸਾਹਿਬ ਸਹੀ ਸਹੀ ਦੱਸਿਓ, ਦਿਲ ਤੇ ਹੱਥ ਰੱਖ ਕੇ, ਸੋ ਤੋਂ ਪ੍ਰਮਾਤਮਾ ਨੇ ਸਹੀ ਦੱਸਿਓ ਵੀ ਜਿਹੜਾ ਆਪਣਾ ਅੰਦੋਲਨ ਜਿਹੜਾ ਹੈਗਾ ਛੱਬੀ ਤੋਂ ਪਹਿਲਾਂ ਸੀ ਜਾਂ ਛੱਬੀ ਤੇ ਜਾਂ ਹੁਣ, ਅੱਗੇ ਨੂੰ ਵਧਿਆ ਜਾਂ ਘਟਿਆ? ਸਹੀ
ਅਸਲ ਮੈਂ ਮੇਰੇ ਮੇਰੇ ਅਨੁਸਾਰ, ਹੋ ਸਕਦਾ ਮੈਂ ਗਲਤ ਹੋਵਾਂ ਜਾਂ ਕਿਵੇਂ ਵੀ ਅਗਲੇ ਨੇ ਸੋਚਣਾ, ਪਰ ਮੇਰੇ ਸੋਚ ਅਨੁਸਾਰ ਜਿਹੜਾ ਅੰਦੋਲਨ ਆ ਜੀ ਉਹ ਆਪਦੀ ਸਹੀ ਰੂਪ ਲੈ ਗਿਆ ਜੀ।
ਸਹੀ ਰੂਪ ਲੈ ਗਿਆ।
ਇਹ ਰੂਪ ਲਿਆ ਕਿਵੇਂ ਹੈ ਜੀ? ਤੁਸੀਂ ਇੱਕ ਐਗਜ਼ਾਮਪਲ ਤੌਰ ਤੇ ਮੈਂ ਪਰਸੋਂ ਬੈਠਾ ਸੋਚੀ ਜਾਵਾਂ ਵੀ ਤੁਸੀਂ ਦੁੱਧ ਨੂੰ ਉਬਾਲਣਾ ਧਰ ਦਿਓ ਤੇ ਜੇ ਉਹਦੀ ਨਿਗਰਾਨੀ ਨਹੀਂ ਹੁੰਦੀ ਦੁੱਧ ਦੀ ਤਾਂ ਉਹ ਉਬਲ ਕੇ ਪਤੀਲਾ ਖਾਲੀ ਹੋ ਜਾਂਦਾ, ਤੇ ਜੇ ਉੱਥੇ ਕਿਤੇ ਸਿਆਣਾ ਪੁਰਸ਼ ਬੈਠਾ ਹੋਵੇ ਦੁੱਧ ਉਬਾਲਣ ਲਈ ਤੇ ਉਹਨੂੰ ਉਬਾਲ ਕੇ ਉਹਦੇ ਚੋਂ ਖੋਆ ਕੱਢ ਲੈਂਦਾ।
ਬਿਲਕੁਲ ਬਿਲਕੁਲ,
ਹੁਣ ਉਹ ਅੰਦੋਲਨ ਆ ਵੀ ਇਹ ਸਿਆਣੇ ਲੋਕਾਂ ਨੇ ਅੰਦੋਲਨ ਨੂੰ ਸਾਂਭ ਲਿਆ ਤੇ ਹੁਣ ਇਹਦੇ ਚੋਂ ਖੋਆ ਵੀ ਨਿਕਲੂਗਾ ਨਿਕਲੂਗਾ।
ਖੋਆ ਵੀ ਨਿਕਲੂਗਾ। ਬਿਲਕੁਲ। ਤੁਹਾਡੇ ਨਾਲ ਨੌਜਵਾਨ ਨੇ, ਨੌਜਵਾਨਾਂ ਨੂੰ ਜਿਹੜੇ ਤੁਹਾਨੂੰ ਦੇਖ ਵੀ ਰਹੇ ਆ ਸਾਰੇ ਦੇਸ਼ ਵਿਦੇਸ਼ਾਂ ਦੇ ਵਿੱਚ, ਇਹ ਗਾਂਹ ਲੋਕਾਂ ਤੱਕ ਮੈਸੇਜ ਵੀ ਪਹੁੰਚਣਾ ਸਾਰੇ ਦਾ ਸਾਰਾ, ਤੇ ਕੀ ਕਹਿਣਾ ਚਾਹੋਗੇ, ਕਿਸੇ ਕਿਸ ਤਰ੍ਹਾਂ ਲੋਕ ਹੈਲਪ ਕਰ ਸਕਦੇ? ਦੇਖੋ ਜਿਵੇਂ ਹੁਣ ਗਰਮੀਆਂ ਆ ਗਈਆਂ, ਦੁੱਧ ਦੀ ਗੱਲ ਕੀਤੀ ਆ, ਦੁੱਧ ਵੀ ਖੱਟਾ ਹੋ ਜਾ ਕਰਨਾ, ਆਟਾ ਵੀ ਆਪਾਂ ਵੱਧ ਜਾਂਦਾ ਖੱਟਾ ਹੋ ਜਾਂਦਾ, ਫਰਿੱਜਾਂ ਦੀ ਵੀ ਲੋੜ ਪੈਣੀ ਆ, ਪੱਖਿਆਂ ਦੀ ਵੀ, ਕੂਲਰਾਂ ਦੀ, ਪਾਣੀ ਦੀ ਬਹੁਤ ਜ਼ਿਆਦਾ ਲੋੜ ਰਹਿਣੀ ਹੈ। ਕੀ ਮੋਟਰਾਂ ਮੋਟਰਾਂ ਲਾਉਣ ਦਾ ਪ੍ਰਬੰਧ ਕੀਤਾ? ਵੈਸੇ ਦੇਖ ਰਿਹਾ ਮੈਂ ਮੋਟਰ ਲਾ ਰਹੀ ਹੈ ਤੁਸੀਂ।
ਹਾਂਜੀ, ਪਰ ਮੋਟਰਾਂ ਜਿੱਥੇ ਮੈਨੂੰ ਇਹ ਇਹ ਮੇਰੀ ਹੁਣੇ ਮੈਨੂੰ ਸੋਚ ਇੱਕ ਤੁਹਾਡੇ ਸਵਾਲ ਚੋਂ ਇੱਕ ਸੋਚ ਉਪਜੀ ਹੈ ਜੀ ਵੀ ਆਪਾਂ ਜਿਹੜਾ ਪੁਰਾਣਾ ਪੰਜਾਬ ਸੀ ਨਾ ਆਪਣਾ, ਉਹ ਪੁਰਾਣਾ ਪੰਜਾਬ ਬਣਨਾ ਇੱਥੇ। ਜਿਵੇਂ ਤੌੜਿਆਂ ਦਾ ਪਾਣੀ, ਅਸੀਂ ਤੌੜੇ ਲਿਆਂਦੇ ਵੀ ਆ ਤੇ ਆਉਣ ਵਾਲੇ ਦਿਨਾਂ 'ਚ ਤੌੜਿਆਂ ਦਾ ਵੀ ਅਸੀਂ ਵਰਤਾਂਗੇ। ਹਰ ਚੀਜ਼ ਜਿਹੜੀ ਇੱਕ ਪੁਰਾਣੇ ਪਿੰਡ ਦੇ ਵਿੱਚ ਹੁੰਦੀ ਸੀ ਅਸੀਂ ਉਹ ਘੋਲੀਏ ਪਿੰਡ 'ਚ ਲੈ ਕੇ ਆਵਾਂਗੇ। ਕੋਸ਼ਿਸ਼ ਕਰਾਂਗੇ ਵੀ ਉਹ ਪੁਰਾਣਾ ਪੰਜਾਬ ਇਸ ਪਿੰਡ ਘੋਲੀਏ 'ਚੋਂ ਮਿਲੇ।
ਬਿਲਕੁਲ। ਇੱਕ ਤੁਹਾਡੇ ਵਾਲੇ ਪਾਸੇ ਵੀ ਲੋਕ ਬਹੁਤ ਬਾਹਰ ਚਲੇ ਗਏ, ਐਨ ਆਰ ਆਈ, ਲਗਭਗ ਪੰਜਾਬ ਦਾ ਹਰ ਪਿੰਡ ਦੇ ਵਿੱਚੋਂ ਸੌ ਸੌ ਦੋ ਦੋ ਸੌ ਮੁੰਡਾ ਜਾਂ ਕੁੜੀਆਂ, ਸਾਡੀਆਂ ਭੈਣਾਂ, ਬੱਚੀਆਂ, ਕਿਸੇ ਦੀਆਂ ਨੂੰਹਾਂ ਧੀਆਂ ਹੈ ਨਾ ਬਾਹਰ ਹੈ। ਤੇ ਤੁਹਾਨੂੰ ਨਹੀਂ ਲੱਗਦਾ ਜਿਹੜੇ ਬਹਾਦਰਗੜ੍ਹ ਪਿੰਡ ਆ ਜਿਹੜਾ ਹੁਣ ਆਪਣਾ ਸਾਰਿਆਂ ਦਾ ਇਕੱਠਾ ਸਾਂਝਾ, ਲੱਗਦਾ ਨਹੀਂ ਵੀ ਅਸਲ ਦੇ ਵਿੱਚ ਇਹ ਪੰਜਾਬ ਆ ਜਿੱਥੇ ਮਿਲਵਰਤਨ ਆ? ਨਹੀਂ ਤਾਂ ਪਹਿਲਾਂ ਤਾਂ ਲੋਕ ਸ਼ਰੀਕ ਕੋਈ ਵੱਟਾਂ ਖੁਰਚੀ ਜਾਂਦਾ ਸੀ, ਕੋਈ ਚਾਚੇ ਨੂੰ ਬੁਲਾਉਂਦਾ, ਕੋਈ ਤਾਏ ਨੂੰ ਬੁਲਾਉਂਦਾ। ਇੱਥੇ ਉਹ ਵੀ ਬੰਦੇ ਦੇਖੇ ਆ ਜਿਨ੍ਹਾਂ ਦੇ ਮੈਂ ਇਹੋ ਜਿਹਾ ਪਿੰਡ ਆ, ਇੱਧਰਲੇ ਸਾਡੇ ਮੁਕਤਸਰ ਦੇ ਮੁੰਡੇ ਖੜੇ ਆ, ਫਾਜ਼ਿਲਕਾ ਦੇ ਨਾਲ ਪਿੰਡ ਸੀ, ਮੈਂ ਪਿੰਡ ਦਾ ਨਾਂ ਨਿਕਲ ਗਿਆ, ਤਿੰਨ ਸੌ ਸੱਤ ਦਾ ਪਰਚਾ ਇੱਕ ਦੂਜੇ ਨੇ ਇੱਕ ਦੂਜੇ ਤੇ ਕਰਾਇਆ ਤੇ ਉਹ ਫਿਰ ਵੀ ਇੱਕ ਟਰਾਲੀ 'ਚ ਬੈਠੇ ਆ।
ਇਕੱਠੇ ਬੈਠੇ ਇਹ ਭਾਈਚਾਰਾ ਵਧਿਆ ਜੀ। ਦੂਜੀ ਜਿਹੜੀ ਪੰਜਾਬ ਦੀ ਤੁਸੀਂ ਗੱਲ ਕਰਦੇ ਆ, ਇਹ ਪੰਜਾਬ ਜੇ ਮੈਂ ਕਹਾਂ ਵੀ ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ ਆ ਜੀ, ਇਹਦੇ 'ਚ ਜਿਵੇਂ ਭਲੇ ਸਮਿਆਂ 'ਚ ਜਦੋਂ ਵੰਡ ਤੋਂ ਪਹਿਲਾਂ ਇਹ ਸਾਰੇ ਆਪਾਂ ਪੰਜਾਬ ਹੀ ਸੀਗੇ ਜੀ, ਤੇ ਹੁਣ ਚਲੋ ਠੀਕ ਆ ਵੀ ਸਮੇਂ ਨਾਲ ਜਿਵੇਂ ਵੀ ਕੁਛ ਹੋਇਆ ਉਸ ਸਮੇਂ ਦੇ ਲੋਕਾਂ ਨੇ ਵੰਡਾਂ ਕੀਤੀਆਂ ਜੋ ਵੀ, ਪਰ ਆਪਾਂ ਅੱਜ ਵੀ ਮੈਨੂੰ ਇਹ ਲੱਗਦਾ ਵੀ ਕੋਈ ਆਪਣਾ ਪਿਛਲਾ ਸੰਬੰਧ ਇਸ ਪੰਜਾਬ ਇੱਥੇ ਧਰਤੀ ਨਾਲ ਹੁੰਦਾ ਜੀ, ਉੱਥੇ ਆ ਕੇ ਆਪਣਾ ਪ੍ਰੇਮ ਬਣ ਜਾਂਦਾ ਜੀ।
ਬਿਲਕੁਲ
ਹੁਣ ਇੱਥੋਂ ਜਾਣ ਨੂੰ ਹੀ ਜੀਅ ਨਹੀਂ ਕਰਦਾ ਜੀ, ਜਿਹੜੀ ਜਗ੍ਹਾ 'ਤੇ ਪੈਂਦੇ ਆ। ਰਾਤ ਮੁੰਡਾ ਮੈਨੂੰ ਅਸੀਂ ਇਹ ਗੱਲਾਂ ਕਰਨ ਲੱਗ ਗਏ, ਕਹਿੰਦੇ ਵੀ ਉਹ ਥਾਂ ਨਾਲ ਮੋਹ ਪੈ ਜਾਂਦਾ ਤੁਹਾਡਾ, ਜਿੱਥੇ ਤੁਸੀਂ ਡੇਲੀ ਪੈਂਦੇ ਆ ਨਾ ਉਸ ਥਾਂ ਨਾਲ ਵੀ ਮੋਹ।
ਬਿਲਕੁਲ।
ਹੁਣ ਸੜਕ 'ਤੇ ਡਿਵਾਈਡਰ 'ਤੇ ਆਪਣਾ ਜਿਹੜਾ ਪੈਣ ਵਾਲੀ ਜਗ੍ਹਾ ਬਣੀ ਵੀ ਆ, ਹੁਣ ਹੋਰ ਵੀ ਆਪਣੇ ਕੋਲੇ ਥਾਂ ਤਾਂ ਬਹੁਤ ਬਣ ਗਏ, ਪਰ ਉੱਥੇ ਹੀ ਪੈਣ ਨੂੰ ਜੀਅ ਕਰਦਾ ਜਿੱਥੇ ਪਹਿਲੇ ਦਿਨ ਪਏ ਸੀ ਆ ਕੇ।
ਮੈਂ ਜਿਹੜਾ ਹੈਗਾ ਕਈ ਬੰਦਿਆਂ ਨਾਲ ਗੱਲ ਕੀਤੀ ਆ, ਮੇਰਾ ਆਪਦਾ ਵੀ ਇਹ ਵੀ ਜੇ ਜਦੋਂ ਇਹ ਅੰਦੋਲਨ ਆਪਦਾ ਰਸ ਲੈ ਕੇ ਪੂਰਾ ਹੋਣਾ, ਚਾਹੇ ਮਹੀਨਾ ਹੋ ਜਾਏ, ਚਾਹੇ ਸਾਲ, ਚਾਹੇ ਦੋ ਸਾਲ, ਜਦੋਂ ਉੱਥੋਂ ਦੇ ਲੰਘਿਆ ਕਰਨਗੇ ਲੋਕ ਮੈਨੂੰ ਲੱਗਦਾ ਰੋ ਕੇ ਲੰਘਿਆ ਕਰਨਗੇ ਵੀ ਇੱਥੇ ਟਾਈਮ ਲੰਘਿਆ ਸੀ ਯਾਰ।
ਬਿਲਕੁਲ ਬਿਲਕੁਲ, ਜ਼ਿੰਦਗੀ ਦੇ ਕੀਮਤੀ, ਹਰ ਬੰਦੇ ਦੇ ਜ਼ਿੰਦਗੀ ਦੇ ਕੀਮਤੀ ਪਲ ਇੱਥੇ ਲੰਘ ਰਹੇ ਆ। ਅਤੇ ਕੁਛ ਮੈਂ ਇੱਕ ਜਿਹੜੀ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ, ਇਹ ਮੇਰੇ ਕਾਫੀ ਵਾਰ ਕਈ ਵਾਰੀ ਖੁੰਝ ਵੀ ਜਾਈਦਾ ਵੀ ਜਿਹੜਾ ਇਹ ਅੰਦੋਲਨ ਦੇ ਵਿੱਚ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ।
ਬਿਲਕੁਲ
ਆਪਣੇ ਘਰਾਂ ਤੋਂ ਬੱਚੇ ਗਏ ਆ, ਕੋਈ ਭੈਣ ਭਰਾ ਜੋ ਵੀ, ਹਰ ਪਰਿਵਾਰ ਨਾ ਇਸ ਅੰਦੋਲਨ ਨੂੰ ਬੜਾ ਉੱਥੇ ਦਰਦ ਆ, ਉਹਨਾਂ ਦੇ ਅੰਦਰ ਐਡਾ ਦਰਦ ਹੈ ਵੀ ਅਸੀਂ ਕਿਵੇਂ ਆਪਦੇ ਪੰਜਾਬ ਨੂੰ ਬਚਾ ਸਕੀਏ। ਤੁਸੀਂ ਦੇਖਿਆ ਹੋਣਾ ਪਿਛਲੇ ਲੰਬੇ ਸਮੇਂ ਤੋਂ ਐਨ ਆਰ ਆਈਆਂ ਦਾ ਬਹੁਤ ਵੱਡਾ ਜਾਣੀ ਉਹਨਾਂ ਨੇ ਹੰਭਲਾ ਮਾਰਦੇ ਜਦੋਂ ਵੀ ਕੋਈ ਮਾੜਾ ਸਮਾਂ ਆਇਆ ਸਾਡੇ 'ਤੇ, ਅਤੇ ਐਨ ਆਰ ਆਈਆਂ ਨੇ ਵੱਡਾ ਯੋਗਦਾਨ ਪਾਇਆ। ਅਤੇ ਇੱਥੇ ਵੀ ਜਿਵੇਂ ਬਹੁਤ ਵੀਰਾਂ ਦਾ ਪਿਆਰ ਹੈਗਾ, ਇਹ ਸਾਡੇ ਨਗਰ ਕੋਲੀਏ ਖੁਰਦ ਦਾ ਬੜਾ ਪਿਆਰ ਹੈ ਜੀ, ਬੜਾ ਸਾਨੂੰ ਉਹਨਾਂ ਦਾ ਹੌਸਲਾ ਜਿਹਦੇ ਨਾਲ ਅਸੀਂ ਇੱਥੇ ਆ ਜਿਹੜੇ ਕਾਰਜ ਕਰੀ ਜਾਂਦੇ ਹਾਂ ਜੀ।
ਬਿਲਕੁਲ। ਤੇ ਜਿਹੜਾ ਆਉਣ ਵਾਲਾ ਸਮਾਂ ਤੁਸੀਂ ਕੀ ਦੇਖਦੇ ਹੋ, ਤੁਹਾਨੂੰ ਕੀ ਲੱਗਦਾ ਜਿਹੜਾ ਅੰਦੋਲਨ ਆ, ਆਪਾਂ ਹੁਣ ਇਹ ਤਾਂ ਮੰਨ ਹੀ ਚੁੱਕੇ ਹਾਂ ਵੀ ਹੁਣ ਜਿਹੜਾ ਅੰਦੋਲਨ ਸਹੀ ਤਰੀਕੇ ਨਾਲ ਵੱਧ ਰਿਹਾ, ਹੁਣ ਇਹ ਚੋਂ ਖੋਆ ਨਿਕਲਣਾ ਨਿਕਲਣਾ। ਤੇ ਇੱਕ ਤਾਂ ਇਹ ਅੰਦੋਲਨ ਤੁਹਾਨੂੰ ਨਹੀਂ ਲੱਗਦਾ ਇਹ ਸਮਾਜਿਕ, ਆਰਥਿਕ ਤੇ ਰਾਜਨੀਤਿਕ ਪਰਿਵਰਤਨ ਦੇ ਕੇ ਜਾਊਗਾ, ਪੂਰੇ ਪੰਜਾਬ ਨਹੀਂ ਪੂਰੇ ਇੰਡੀਆ ਨੂੰ ਦੇ ਕੇ ਜਾਣਾ?
ਚਾਹੀਦਾ ਵੀ ਹੈ ਜੀ, ਹੋਣਾ ਵੀ ਚਾਹੀਦਾ ਤੇ ਹੋਊਗਾ ਵੀ ਜੀ, ਕਿਉਂਕਿ ਲੋਕ ਜਿਹੜੇ ਸੋਚਵਾਨ ਆ, ਹੁਣ ਕਈ ਥਾਵਾਂ 'ਤੇ ਤਾਂ ਐਤਕੀ ਵੋਟਾਂ ਦੇ ਵਿੱਚ ਜਿਵੇਂ ਬਦਲ ਆਏ ਹੈਗੇ ਆ ਜੀ, ਫਰਕ ਪਿਆ ਇਸ ਗੱਲ ਨਾਲ ਜੀ, ਤੇ ਹੋਣਾ ਵੀ ਚਾਹੀਦਾ ਹੈ, ਕਿਉਂਕਿ ਜਿਹੜਾ ਵੀ ਜਿਹੜੀ ਇਹ ਸੱਤਾ ਪਰਿਵਰਤਨ ਹੈ ਹੋਣੇ ਚਾਹੀਦੇ ਆ ਜੀ।
ਹੋਣਾ ਚਾਹੀਦਾ। ਤੇ ਜਿਹੜਾ ਆਪਾਂ ਕਹੀਏ ਸਮਾਜਿਕ ਤੌਰ ਤੇ ਜਿਹੜਾ ਹੈਗਾ ਤੁਸੀਂ ਦੇਖ ਰਹੇ ਹੋ ਵੀ ਇੱਕ ਦੂਜੇ ਨਾਲ ਪਿਆਰ ਵਧਿਆ, ਆਰਥਿਕ ਤੌਰ ਤੇ ਵੀ ਜਿਹੜਾ ਹੈਗਾ ਜੇ ਐਮਐਸਪੀ ਮਿਲਦੀ ਹੈ, ਲਾਸਟ ਕੁਐਸਚਨ ਹੈ, ਹੁਣ ਜਿਹੜੀ ਲੜਾਈ ਹੈ ਤਿੰਨ ਕਾਨੂੰਨਾਂ ਦੀ ਤੇ ਇੱਕ ਐਮਐਸਪੀ ਦੀ ਹੈ, ਠੀਕ ਹੈ, ਜੇ ਐਮਐਸਪੀ ਮਿਲਦੀ ਹੈ, ਜੇ ਸਾਨੂੰ ਆਲੂ ਤੇ ਐਮਐਸਪੀ ਮਿਲਦੀ ਹੈ, ਸਾਨੂੰ ਗੋਭੀ ਤੇ ਮਿਲਦੀ ਹੈ, ਤੁਸੀਂ ਕਿਹਾ ਮਿੱਟੀ ਮਿਲ ਜੇ, ਸਾਰਾ ਕੁਝ ਉਗਾ ਲੈਂਦਾ।
ਫਿਰ
ਜੇ ਅਸੀਂ ਕਣਕ ਝੋਨੇ ਦੇ ਚੱਕਰਾਂ 'ਚ ਹੀ ਫਸੇ ਰਹੇ ਤਾਂ ਲੋਕਾਂ ਨੂੰ ਜਿਵੇਂ ਕਰਜ਼ਾ ਹੈ ਨਾ ਸਰਪੰਚ ਸਾਹਿਬ ਵੀ ਨਹੀਂ ਉਤਰਦਾ ਉਹ, ਕਿਉਂਕਿ ਆਪਾਂ ਨੂੰ ਪਤਾ ਸਾਡੀ ਫਸਲ ਸੱਤਰ ਹਜ਼ਾਰ ਦੀ, ਨੱਬੇ ਹਜ਼ਾਰ ਦੀ, ਲੱਖ ਦੀ ਹੁੰਦੀ ਹੈ। ਜੇ ਆਲੂ ਲਾਇਆ ਜਾਵੇ, ਆਲੂ ਦੋ ਢਾਈ ਲੱਖ ਦਾ ਹੁੰਦਾ, ਮੱਕੀ ਤਿੰਨ ਵਾਰੀ ਬੀਜ ਸਕਦਾ ਬੰਦਾ, ਜੇ ਅਠਾਰਾਂ ਸੌ ਨੂੰ ਵਿਕੇ, ਵਿਕਦੀ ਛੇ ਸੌ ਨੂੰ ਆ। ਕੀ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੇ ਪੰਜਾਬ ਨੇ ਅਸਲ ਦੇ ਵਿੱਚ ਆਪਦੇ ਜੂਲੋਂ ਗਲੋਂ ਜਿਹੜਾ ਹੈਗਾ ਕਰਜ਼ੇ ਦਾ ਫੰਦਾ ਲਾਉਣਾ, ਗਲਾਂ ਚੋਂ ਰੱਸੇ ਲਾਉਣੇ ਆ, ਤਾਂ ਐਮਐਸਪੀ ਦੀ ਲੜਾਈ ਨੂੰ ਕਿੱਡਾ ਵੱਡਾ ਦੇਖਦੇ ਹੋ? ਕਿਉਂਕਿ ਇਹਦੇ ਨਾਲ ਬਹੁਤ ਫਸਲਾਂ ਉਗਾਈਆਂ ਜਾ ਸਕਦੀਆਂ, ਜਿਹਦੇ ਨਾਲ ਸਾਡੀ ਧਰਤੀ ਵੀ ਬਚ ਸਕਦੀ, ਸਾਡਾ ਪਾਣੀ ਵੀ ਬਚ ਸਕਦਾ, ਸਾਡੀ ਸਿਹਤ ਵੀ ਬਚ ਸਕਦੀ ਹੈ ਤੇ ਸਾਡੀ ਜਿਹੜੀ ਆਰਥਿਕਤਾ ਉਹ ਵੀ ਬਚ ਸਕਦੀ ਹੈ।
ਇਹ ਤੇ ਜਿਹੜੀ ਇਹ ਲੜਾਈ ਅਸਲ ਵਿੱਚ ਉਹੀ ਤਾਂ ਲੜਾਈ ਲੜ ਰਹੇ ਆ ਜਿਹੜੇ ਲੋਕ ਅੱਜ ਇਕੱਠੇ ਹੋਏ ਆ। ਕਿੱਥੇ ਬੰਦੇ ਪਹਿਲਾਂ ਪੰਜਾਬ ਵਾਲੇ ਹੀ ਆ, ਫਿਰ ਕਹਿੰਦੇ ਹਰਿਆਣੇ ਵਾਲੇ ਹੀ ਆ। ਹੌਲੀ ਹੌਲੀ ਤੁਸੀਂ ਦੇਖ ਲਓ ਵੀ ਹਰ ਸਟੇਟ ਤੋਂ, ਹਰ ਮੰਨ ਲਓ ਮੈਨੂੰ ਤਾਂ ਲੱਗਦਾ ਆਉਣ ਵਾਲੇ ਦਿਨਾਂ ਤੋਂ ਦੇਸ਼ਾਂ ਤੋਂ ਵੀ ਬੰਦਿਆਂ ਨੇ ਅੰਦੋਲਨ ਚ ਆਉਣ ਲੱਗ ਜਾਣਾ ਵੀ ਜਿਹੜਾ ਇਹ ਜਿਹੜੇ ਕਿਸਾਨ ਆ, ਜਿਹੜਾ ਜਿਹੜਾ ਮੰਨ ਲਓ ਧਰਤੀ ਚੋਂ ਸੋਨਾ ਉਗਾ ਰਿਹਾ, ਉਹਨੂੰ ਅੱਜ ਸਰਕਾਰਾਂ ਲਤੜ ਰਹੀਆਂ, ਤੇ ਵੀ ਕਿਵੇਂ ਨਾ ਕਿਵੇਂ ਆਪਾਂ ਉਸ ਜਿਹੜਾ ਅੰਦੋਲਨ 'ਚ ਆਪਦਾ ਹਿੱਸਾ ਪਾ ਕੇ ਤੇ ਆਪਾਂ ਇਹਨਾਂ ਦੀ ਕਿਸਾਨਾਂ ਦੀ ਆਰਥਿਕ ਦਿਸ਼ਾ ਨੂੰ ਠੀਕ ਕਰ ਸਕੀਏ।
ਬਿਲਕੁਲ। ਤੇ ਇੱਕ ਮਿੰਟ ਦਿਖਾਈ, ਜਿਹੜਾ ਹੈਗਾ ਉਹ ਮੁੰਡਾ ਜਿਹੜਾ ਬਾਬਾ ਜਾ ਰਿਹਾ, ਕੱਲਾ ਹੀ ਝੰਡਾ ਚੱਕਿਆ, ਹਰਿਆਣੇ ਦਾ ਲੱਗਦਾ ਹੈ, ਤੇ ਤੇ ਬਾਈ ਲਗਾਤਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਲੱਸ ਅਨਾਉਂਸਮੈਂਟ ਕਰਦਾ ਜਾ ਰਿਹਾ।
ਹਰਿਆਣੇ ਤੋਂ ਡੇਲੀ ਡੇਲੀ
ਇਹ ਕਦੇ ਸੋਚਿਆ ਸੀਗਾ ਇਹ ਕੁਝ ਹੋਊਗਾ ਕਿਤੇ ਜ਼ਿੰਦਗੀ 'ਚ?
ਬਾਈ ਜੀ ਕਦੇ ਵੀ ਨਹੀਂ, ਕਦੇ। ਬਸ ਕੁਦਰਤ ਆਪਦੇ ਕਾਰਜ ਆਪ ਕਰ ਰਹੀ ਹੈ ਜੀ। ਪਰ ਜਿਹੜਾ ਕੁਝ ਵੀ ਵਾਪਰ ਰਿਹਾ ਏ ਤੇ ਇਹ ਬਹੁਤ ਚੰਗਾ ਹੋ ਰਿਹਾ, ਬਸ ਇਹਦੇ ਨਾਲ ਆਪਣੇ ਲੋਕਾਂ ਨੂੰ ਬਹੁਤ ਫਾਇਦਾ ਹੋਣਾ।
ਜੇ ਅੰਦੋਲਨ ਲੰਮਾ ਚੱਲਦਾ, ਲੋਕਾਂ 'ਚ ਨਿਰਾਸ਼ਾ ਆਉਣੀ ਸੁਭਾਵਿਕ ਹੈਗੀ ਆ ਜਾਂ ਨਹੀਂ ਹੋਣੀ?
ਬਾਈ ਜੀ ਪਹਿਲਾਂ ਪਹਿਲਾਂ ਅੰਦੋਲਨ ਇਸ ਪਾਸੇ ਨੂੰ ਜਾ ਰਿਹਾ ਸੀ ਵੀ ਲੋਕ ਹੋਰ ਤਰੀਕੇ ਨਾਲ ਆਉਂਦੇ ਸੀ ਇੱਥੇ ਇਕੱਠੇ ਹੋ, ਹੁਣ ਸਿਸਟਮੈਟਿਕ ਤਰੀਕੇ ਨਾਲ ਆ ਰਹੇ ਆ।
ਇਹ ਕੋਈ
ਜੇ ਕੋਈ ਬੰਦਾ ਜਾ ਰਿਹਾ ਨਾ, ਉਹ ਉੱਦੇ ਜਾ ਰਿਹਾ ਜਿੱਦੇ ਉਹਦੀ ਥਾਂ ਤੇ ਬੰਦੇ ਆ ਰਹੇ ਆ। ਇੱਕ ਇੱਕ ਸਿਸਟਮ ਬਣ ਗਿਆ ਨਾ ਵੀ ਟਰਾਲੀ ਦੇ ਵਿੱਚ ਮੰਨ ਲਓ ਦਸ ਬੰਦੇ ਆ, ਦਸਾਂ ਚੋਂ ਪੰਜ ਚਲੇ ਗਏ, ਪੰਜ ਆ ਗਏ, ਦਸ ਤਾਂ ਦਸ ਦੇ ਦਸ ਪੂਰੇ ਆ। ਉਹ ਚੀਜ਼ਾਂ ਜਿਹੜੀਆਂ ਅੱਗੇ ਵਾਲੀਆਂ ਸੀ ਵੀ ਜਿਵੇਂ ਇਕੱਠੇ ਹੀ, ਜਿਵੇਂ ਛੱਬੀ ਨੂੰ ਬਹੁਤ ਲੋਕ ਆ ਗਏ ਸੀ, ਜਿਹੜੀ ਅਸਲ ਛੱਬੀ ਨੂੰ ਬੈਡ ਇਫੈਕਟ ਇਸ ਗੱਲ ਦਾ ਹੋਇਆ ਵੀ ਮੁੜੇ ਤਾਂ ਉਹੀ ਲੋਕ ਸੀ ਜਿਹੜੇ ਆਈ ਛੱਬੀ ਕਰਕੇ ਸੀ, ਹਾਂ ਟਰੈਕਟਰ ਆਏ।
ਬਿਲਕੁਲ, ਇੱਕ ਇੱਕ ਪਿੰਡ 'ਚੋਂ ਪੰਜਾਹ ਪੰਜਾਹ ਸੱਠ ਸੱਠ ਟਰੈਕਟਰ ਵੀ ਆਇਆ ਕਈ ਪਿੰਡ।
ਉਹ ਹੁਣ ਉਹ ਮੁੜਦੇ ਜਦੋਂ ਜਾਂਦੇ ਸੀ ਤੇ ਉਹਨੂੰ ਮੈਸੇਜ ਦੇਣ ਲੱਗ ਗਏ ਵੀ ਇੱਥੋਂ ਤਾਂ ਅੰਦੋਲਨ ਵਾਲੇ ਹੀ ਚਲੇ ਗਏ। ਪਰ ਮੈਂ ਇਹਨੂੰ ਜਦੋਂ ਹੁਣ ਨਵੇਂ ਬੰਦੇ ਵੀ ਆਉਂਦੇ ਉਹ ਆ ਕੇ ਦੱਸਦੇ ਵੀ ਅੰਦੋਲਨ ਲੰਬਾ ਵੀ ਹੋਇਆ, ਜਿਹੜੀਆਂ ਟਰਾਲੀਆਂ ਬੈਕ ਆਪਣੇ ਜਿਹੜਾ ਟੋਲ ਪਲਾਜ਼ਾ ਹੈ ਸਾਂਪਲਾ ਵਾਲਾ, ਉੱਥੋਂ ਤੱਕ ਜਿਹੜਾ ਜਾ ਵੜਿਆ ਅੰਦੋਲਨ।
ਬਿਲਕੁਲ, ਬਹੁਤ ਜ਼ਿਆਦਾ, ਬਿਲਕੁਲ ਬਿਲਕੁਲ ਉੱਥੋਂ ਤੱਕ ਨਹੀਂ, ਮੈਂ ਕਵਰ ਕਰਦਾ ਰਹਿਣਾ, ਬਹੁਤ ਲੰਮਾ ਜਿਹੜਾ ਹੈਗਾ ਕਾਫਲਾ ਲਗਭਗ ਜੇ ਦੇਖ ਕੇ ਜੇ ਕੱਲੀ ਕੱਲੀ ਟਰਾਲੀ ਲਾ ਦਗੇ ਨਾ ਤਾਂ ਫਾਜ਼ਿਲਕਾ ਤੱਕ ਲੱਗ ਸਕਦੇ ਆ ਮੇਰੇ ਹਿਸਾਬ ਨਾਲ।
ਬਿਲਕੁਲ ਬਿਲਕੁਲ। ਹੁਣ ਤਾਂ ਤੁਸੀਂ ਦੇਖੋ ਹੱਥ ਥੱਲੇ ਪਿੰਡ ਵਸੇ ਪਏ ਆ ਜਿਹੜੇ ਹੁਣ ਆਪਦਾ ਆਪਦਾ ਲੋਕਾਂ ਨੇ ਸਾਧਨ ਬਣਾ ਲਏ, ਸਾਈਡਾਂ ਤੇ ਬੈਠੇ।
ਆ ਥੱਲੇ ਬੈਠ ਸਾਡਾ। ਤੇ ਇੱਕ ਲਾਸਟ ਕੁਐਸਚਨ ਜਿਹੜਾ ਹੈਗਾ, ਹੁਣ ਹਾੜੀ ਦੀ ਰੁੱਤ ਆ ਜਾਣੀ ਹੈ, ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਹਾੜੀ ਦੇ ਵਿੱਚ ਤੁਸੀਂ ਇਹ ਅੰਦੋਲਨ ਨੂੰ ਕਿਵੇਂ ਮੇਨਟੇਨ ਕਰੋਗੇ? ਕਿਉਂਕਿ ਵੈਸੇ ਤਾਂ ਚਲੋ ਮਸ਼ੀਨਰੀ ਦਾ ਜੋਗਾ ਦੋ ਦਿਨਾਂ 'ਚ ਵੱਢਿਆ ਜਾਂਦਾ, ਕੀ ਤੁਸੀਂ ਇਹ ਸੋਚਦੇ ਹੋ ਵੀ ਜਿਨ੍ਹਾਂ ਦੀਆਂ ਬਾਂਗਾਂ ਦੀਆਂ ਠੇਕੇ ਤੇ ਜ਼ਮੀਨਾਂ ਉਹਨਾਂ ਦੀ ਡਿਊਟੀ ਲਾ ਰਹੇ ਹੋ, ਜਾਂ ਜਿਹੜੇ ਭਰਾ ਇੱਥੇ ਪੱਕੇ ਬੈਠੇ ਉਹਨਾਂ ਦੀ ਜਿਹੜੀ ਹੈਗੀ ਆ ਫਸਲ ਸੰਭਾਲਣ ਵਾਸਤੇ ਜਿਹੜਾ ਹੈਗਾ ਪਿੰਡ ਪੱਧਰ ਤੇ ਡਿਊਟੀਆਂ ਲਾ ਰਹੇ ਹੋ?
ਹਾਂਜੀ ਭਾਈ ਜੀ, ਪਿੰਡ ਪੱਧਰ ਤੇ ਤਕਰੀਬਨ ਆਪਣੇ ਲੋਕਾਂ 'ਚ ਇਹ ਭਾਈਚਾਰਾ ਵਧਿਆ ਜੀ ਵੀ ਜੇ ਕੋਈ ਸਾਡੇ ਪਿੱਛੇ ਜੇ ਮੁੰਡਿਆਂ ਨੇ ਇੱਕ ਜਦੋਂ ਆਪਾਂ ਸ਼ੁਰੂ ਕੀਤਾ ਤੇ ਕਣਕਾਂ ਬੀਜੀਆਂ ਬੀਜੀਆਂ ਤੇ ਉਹਨਾਂ ਨੇ ਇਹ ਸ਼ੁਰੂ ਕੀਤਾ ਸੀ ਵੀ ਭਾਈ ਜਿਹੜਾ ਬੰਦਾ ਆਪਣਾ ਮੁੰਡੇ ਗੋਪੀ ਹੋਣੀ ਸੀਗੇ ਜਿਵੇਂ ਘੋਲੀਏ ਪਿੰਡ ਤੋਂ, ਮੈਂ ਉਹਨੂੰ ਉਹਨਾਂ ਨੇ ਫੇਸਬੁੱਕ ਤੇ ਵੀ ਪਾਇਆ ਵੀ ਜਿਹਨੇ ਕਿਸੇ ਨੇ ਰੇਹ ਪਾਉਣਾ ਤੇ ਵੀ ਸਾਨੂੰ ਦੱਸੋ ਵੀ ਜਿਹੜੇ ਬੰਦੇ ਉੱਥੇ ਅੰਦੋਲਨ 'ਚ ਬੈਠੇ ਆ ਤੇ ਅਸੀਂ ਉਹਨਾਂ ਦੇ ਰੇਹ ਪਾ ਕੇ ਆਵਾਂਗੇ। ਵੀ ਜੇ ਉਦੋਂ ਰੇਹ ਮਿਲਣ ਦੀ ਵੀ ਵੱਡੀ ਪ੍ਰੋਬਲਮ ਸੀ, ਉਹ ਤਾਂ ਇਹ ਵੀ ਕਹਿੰਦਾ ਮੈਂ ਰੇਹ ਦਾ ਵੀ ਪ੍ਰਬੰਧ ਕਰੂੰ, ਜਿਵੇਂ ਬੰਦਾ ਭਾਵੁਕ ਹੋ ਕੇ ਜੀ ਵੀ ਅਸੀਂ ਜਿਹੜੇ ਬੰਦੇ ਅੰਦੋਲਨ 'ਚ ਬੈਠੇ ਆ। ਤੇ ਐਂ ਵੀ ਆਉਣ ਵਾਲੇ ਦਿਨਾਂ 'ਚ ਵੀ ਮੈਨੂੰ ਲੱਗਦਾ ਵੀ ਹੈ ਵੀ ਮੈਂ ਮੈਸੇਜ ਬੇਨਤੀ ਵੀ ਕਰਨੀ ਚਾਹੁੰਦਾ, ਜਿੰਨੇ ਵੀ ਲੋਕ ਹੈ ਜ਼ਰੂਰ ਉਹਨਾਂ ਦੀ, ਜਿਹੜੇ ਬੰਦੇ ਆਪਦੇ ਸਮੇਂ 'ਚੋਂ ਸਮਾਂ ਕੱਢ ਕੇ ਪਿੰਡਾਂ ਤੋਂ ਇੱਥੇ ਬੈਠੇ ਹੈ ਤੇ ਜਿਹੜੇ ਪਿੱਛੇ ਲੋਕ ਹੈ ਜ਼ਰੂਰ ਉਹਨਾਂ ਦੀ ਉਹ ਜਿਹੜੀ ਕਦਰ ਕਰਨ ਤੇ ਉਹਨਾਂ ਦਾ ਜਿਹੜਾ ਕੋਈ ਹੈਲਪ ਕਰ ਸਕਦੇ, ਉਹਨਾਂ ਦੇ ਪਰਿਵਾਰਾਂ ਦੀ ਕੋਈ ਜਿੰਨੀ ਕੁ ਹੋ ਸਕਦੀ ਜ਼ਰੂਰ ਕਰਨ।
ਹਾਂ, ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ, ਬੜਾ ਨੇਕ ਕਾਰਜ ਆ, ਪਰਮਾਤਮਾ ਤੁਹਾਡੇ ਤੋਂ ਹੋਰ ਸੇਵਾ ਲਵੇ ਤੇ ਇਸ ਤਰ੍ਹਾਂ ਹੀ ਜਿਹੜਾ ਹੈਗਾ ਨੌਜਵਾਨ ਸਾਰੇ ਇਕੱਠੇ ਹੋ ਕੇ ਤੁਸੀਂ ਲੱਗੇ ਰਹੋ। ਸੋ ਇਹ ਸੀਗੇ ਪਿੰਡ ਘੋਲੀਆ ਖੁਰਦ ਵਾਲਿਆਂ ਦੀ ਜਿਹੜੀ ਹਵੇਲੀ ਆ, ਬਾਕੀ ਸਾਰਿਆਂ ਦੀ ਹੈ ਇਹ, ਠੀਕ ਆ, ਸਾਰਿਆਂ ਘੋਲਗਾ ਬਣ ਗਿਆ, ਘੋਲ ਘੁਲ ਗਿਆ ਸਾਰਾ ਕੁਝ, ਠੀਕ ਹੈ।
ਇਹ ਘੋਲੀਆ ਬਣ ਗਿਆ ਜੀ ਹੁਣ, ਘੋਲ ਗਿਆ
ਸੋ ਲਗਾਤਾਰ ਜਿਹੜਾ ਹੈਗਾ ਇੱਥੋਂ ਆ ਜਾਓ ਆ ਜਾਓ।
ਉਧਰ ਨਾ ਬੁਲਾ ਸਾਡੇ ਪ੍ਰਧਾਨ ਜੀ ਆ।
ਸੋ ਮੈਂ ਇੱਥੇ ਨਾਲ ਦੀ ਨਾਲ ਗੱਲਬਾਤ ਕਰਦਾ ਪ੍ਰਧਾਨ ਜੀ ਨਾਲ ਵੀ, ਇਕਾਈ ਦੇ ਪ੍ਰਧਾਨ ਨੇ, ਤੇ ਉਹਨਾਂ ਨਾਲ ਵੀ। ਬਾਕੀ ਜਿਹੜਾ ਹੈਗਾ ਅਸਲ ਮੋਰਚੇ ਦੀ ਤਸਵੀਰ ਦੇਖਣ ਵਾਸਤੇ ਤੁਸੀਂ ਜਿਹੜਾ ਹੈਗਾ ਲਗਾਤਾਰ ਜਿਹੜਾ Gurpreet Kotli YouTube channel ਤੇ ਗੁਰਪ੍ਰੀਤ ਕੋਟਲੀ Facebook page ਨਾਲ ਜੁੜੇ ਰਹੋ। ਸਤਿ ਸ੍ਰੀ ਅਕਾਲ ਪ੍ਰਧਾਨ ਸਾਹਿਬ। ਹੋਰ ਕਿਵੇਂ ਲੱਗਦਾ ਜੀ ਜਿਹੜਾ ਅੰਦੋਲਨ ਹੈ ਹੁਣ ਲਗਾਤਾਰ ਤੁਸੀਂ ਤਾਂ ਇੱਥੇ ਹਵੇਲੀਆਂ ਬਣਾ ਲਈਆਂ ਪੱਕੇ ਤੌਰ ਤੇ, ਤੇ ਹੁਣ ਫਿਰ ਕਿੰਨਾ ਟਾਈਮ ਨਹੀਂ ਇੱਥੋਂ ਜਾਣਾ?
ਮੇਰਾ ਨਾਮ ਨਿਰਭੈ ਸਿੰਘ ਹੈ, ਜ਼ਿਲ੍ਹਾ ਮੋਗਾ, ਪਿੰਡ ਘੋਲੀਆ ਖੁਰਦ ਜੀ। ਜਦੋਂ ਆਪਾਂ ਘਰੋਂ ਹੀ ਤੁਰੇ ਸੀਗੇ, ਇਹ ਕਹਿ ਕੇ ਤੁਰੇ ਸੀ ਵੀ ਆਪਾਂ ਜਿੱਤ ਕੇ ਆਉਣਾ, ਵੀ ਕਿੰਨਾ ਸਮਾਂ ਲੱਗ ਜੇ, ਸਾਲ ਲੱਗ ਜੇ, ਛੇ ਮਹੀਨੇ ਲੱਗ ਜੇ।
ਠੀਕ ਹੈ ਜੀ।
ਇੱਕ ਇੱਥੇ ਗੰਦਗੀ ਬਹੁਤ ਜ਼ਿਆਦਾ ਸੀ ਵੀ ਇੱਥੇ ਆਉਣ ਨੂੰ ਜੀਅ ਨਹੀਂ ਕਰਦਾ। ਫਿਰ ਸਾਰੇ ਆਂਢ ਗੁਆਂਢ ਲੋਕਾਂ ਨਾਲ ਰਲ ਕੇ ਅਤੇ ਇਹ ਸਾਰਾ ਕੁਛ ਕੀਤਾ, ਬੂਟੇ ਬਾਟੇ ਲਾਏ। ਇੱਕ ਸਾਡਾ ਸਰਪੰਚ ਆ ਜੀ, ਉਹ ਨਿੱਕੀ ਉਮਰ ਦਾ ਹੀ ਆ, ਉਹ ਪਿੰਡ ਵੀ ਬਸ ਉਹਦਾ ਬਹੁਤ ਸਫਾਈ ਸਫਾਈ ਕਰਦਾ ਆਪ। ਐ ਨਹੀਂ ਵੀ ਮੈਂ ਸਰਪੰਚ ਆ ਜਾਂ ਤੂੰ ਲਿਆ ਟੋਕਰੀ ਚੱਕ ਕੇ, ਉਹਨੇ ਪਹਿਲਾਂ ਆਪ ਟੋਕਰੀ ਚੱਕਣੀ ਆ। ਬਾਕੀ ਇਹਨਾਂ ਦੇ ਪਰਿਵਾਰ ਨੂੰ ਸ਼ੌਂਕ ਬਹੁਤ ਆ, ਫਿਰ ਸ਼ੌਂਕ ਦੇ ਨਾਲ ਹੀ ਦੂਜਿਆਂ ਨੂੰ ਵੀ ਸ਼ੌਂਕ ਜਾਗ ਪੈਂ ਜਾਗ ਪੈਂਦਾ। ਫਿਰ ਕਿਸੇ ਨੇ ਨਾਲ ਲੱਗ ਕੇ ਸਾਰੇ ਬੂਟੇ ਬਾਟੇ ਆ, ਜਿੰਨਾ ਵੀ ਆ ਸਹਿਯੋਗ ਦੇ ਨਾਲ ਹੀ ਹੋਇਆ ਜੀ।
ਆ ਤੁਸੀਂ ਜਿਹੜਾ ਹੈਗਾ ਇੱਥੇ ਆ ਕੇ ਆਪਦਾ ਪਿੰਡ ਦਾ ਵੀ ਨਾਂ ਕੱਢਤਾ ਐਡੇ ਵੱਡੇ ਅੰਦੋਲਨ ਦੇ ਵਿੱਚ, ਤੁਹਾਨੂੰ ਲੋਕ ਦੇਖਣ ਆਉਂਦੇ ਆ ਸਾਰੇ ਦੇ ਸਾਰੇ, ਤੁਹਾਨੂੰ ਦੇਖ ਕੇ ਹੋਰਾਂ ਨੇ ਵੀ ਹੁਣ ਜਿਹੜਾ ਹੈਗਾ ਡਿਵਾਈਡਰਾਂ ਤੇ ਬਣਾਉਣਾ ਸ਼ੁਰੂ ਕਰਤਾ। ਲਗਾਤਾਰ ਪਹਿਲਾਂ ਇੱਥੇ ਮੁਸ਼ਕ ਮਾਰਦਾ ਸੀਗਾ। ਇੱਕ ਤਾਂ ਤੁਸੀਂ ਜਿਹੜਾ ਹੈਗਾ ਪੂਰੇ ਆਪਾਂ ਅੱਗੇ ਅੰਦੋਲਨ ਨੂੰ ਪ੍ਰਭਾਵਿਤ ਕਰ ਰਹੇ ਹੋ, ਦੂਜੇ ਪਾਸੇ ਸੰਘਰਸ਼ ਕਰ ਰਹੇ ਹੋ, ਤੇ ਕਿਵੇਂ ਜਿਹੜਾ ਹੈਗਾ ਕਿਸ ਤਰ੍ਹਾਂ ਮਹਿਸੂਸ ਹੁੰਦਾ ਇਹ ਸਾਰੀਆਂ ਚੀਜ਼ਾਂ ਦੇਖ ਕੇ?
ਇਹ ਮਹਿਸੂਸ ਇਉਂ ਹੁੰਦਾ ਜੀ, ਜਿਹੜਾ ਪੰਜਾਬੀ ਆ, ਜਿਹੜਾ ਵੱਖਰੀ ਕੌਮ ਆ ਇੱਕ, ਇਹ ਜਿੱਥੇ ਵੀ ਜਾ ਵੜੇ ਤੇ ਜੰਗਲਾਂ 'ਚ ਮੰਗਣ ਲਾ ਦਿੰਦੇ ਆ।
ਬਿਲਕੁਲ।
ਹਾਂਜੀ, ਇਹਨਾਂ ਦੀ ਪਛਾਣ ਆਉਂਦੇ ਹੁਣ ਲੋਕਾਂ ਨੂੰ ਜਦੋਂ ਲੰਘਦਾ ਵੀ ਵੇਂਹਦੇ ਆ ਵੀ ਇਹ ਜਿਹੜਾ ਕੋਈ ਲਾਣੇ ਦਾ ਮੋਢੀ ਹੁੰਦਾ ਉੱਥੇ ਇਵੇਂ ਹੁੰਦਾ, ਜਦੋਂ ਮੋਢੀ ਮਾੜਾ ਹੋ ਜਾਂਦਾ ਉੱਥੇ ਫਿਰ ਉਹ ਕਹਿੰਦਾ ਛੱਡੋ ਖੜਾ, ਆਪਾਂ ਕੀ ਲੈਣਾ, ਰੋਟੀਆਂ ਖਾਣੀਆਂ। ਇੱਥੇ ਪਤਾ ਨਹੀਂ ਕਿੰਨਾ ਕੁ ਟਾਈਮ ਆ। ਇਹ ਸਰਪੰਚ ਸਾਡਾ ਅੱਗੇ ਵੀ ਦੱਸਿਆ ਤੁਹਾਨੂੰ, ਇਹ ਨਿੱਕੀ ਉਮਰ ਦਾ, ਇਹਦੇ ਪਿੰਡ ਵੀ ਜਾ ਕੇ ਪਾਰਕਾਂ ਬਹੁਤ ਬਣਾਈਆਂ, ਬਹੁਤ ਦਰਖਤ ਲਾਏ ਵੇ ਆ ਤੇ ਬਾਕੀ ਹੱਥੀਂ ਮਿਹਨਤ ਕਰਦਾ ਇਹ। ਤੇ ਹਾਂਜੀ, ਆਹ ਵੀ ਹੁਣ ਨਿੱਤ ਇਹ ਤੁਸੀਂ ਅਗਲੀ ਵਾਰ ਫੇਰ ਆਓਗੇ, ਤੁਹਾਨੂੰ ਹੋਰ ਵੈਰਾਈਟੀਆਂ ਦਿਸਣਗੀਆਂ।
ਹਾਂ,
ਜਿਵੇਂ ਜਿਵੇਂ ਤੁਸੀਂ ਆਓਗੇ ਉਵੇਂ ਲ- ਲਾਈ ਜਾਂਦੇ ਆ, ਘਾਹ ਲਾਇਆ ਤੇ ਫਿਰ ਹੁਣ ਅਸੀਂ ਇੱਥੇ ਬੋਰ ਵੀ ਕਰਨਾ ਤੇ ਦੂਜਾ ਆਪ ਕਰ ਵੀ ਲਾਉਣਾ ਇੱਥੇ।
ਲਾਉਣਾ ਵੀ।
ਹਾਂਜੀ,
ਸੋ ਇਹ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਕਿ ਮੈਂ ਤੁਹਾਨੂੰ ਦੱਸ ਦਿਆਂ ਕਿ ਪੰਜਾਬ ਦੇ ਵਿੱਚ ਪਹਿਲਾਂ ਖਾਸ ਕਰਕੇ ਸਾਡਾ ਮਾਲਵਾ ਬੈਲਟ ਆ, ਬਹੁਤ ਵੱਡੇ ਵੱਡੇ ਟਿੱਬੇ ਲੋਕਾਂ ਨੇ ਪੱਧਰੇ ਕੀਤੇ। ਉਦੋਂ ਬਾਅਦ ਮੈਂ ਉੱਤਰਾਖੰਡ ਗਿਆ, ਜਿੱਥੇ ਆਪਾਂ ਕਹੀਏ ਸ਼ਹੀਦ ਊਧਮ ਸਿੰਘ ਨਗਰ ਆ, ਉੱਥੇ ਮੈਂ ਉਹਨਾਂ ਨੂੰ ਪੁੱਛਿਆ ਤੁਹਾਨੂੰ ਇੰਨੀਆਂ ਇੰਨੀਆਂ ਜ਼ਮੀਨਾਂ, ਜਦੋਂ ਨਵਰੀਤ ਦੀ ਸਟੋਰੀ ਕਰਨ ਗਏ ਆ ਤਾਂ ਉੱਥੇ ਤਾਂ ਕਹਿੰਦੇ ਵੀ ਇੱਥੇ ਅਸੀਂ ਜੰਗਲੀ ਜੰਗਲ ਸੀ, ਅਸੀਂ ਪੱਟ ਪੱਟ ਕੇ ਆਬਾਦ ਕੀਤਾ। ਸੋ ਚਾਹੇ ਟਿੱਬੇ ਹੋਣ ਚਾਹੇ ਜੰਗਲ ਹੋਣ, ਪੰਜਾਬੀਆਂ ਨੇ ਹਰ ਥਾਂ ਦੇ ਉੱਤੇ ਮਿਹਨਤ ਕਰਕੇ ਜਿਹੜਾ ਹੈਗਾ ਜ਼ਮੀਨਾਂ ਪੱਧਰ ਕੀਤੀਆਂ ਤੇ ਹੁਣ ਡਿਵਾਈਡਰਾਂ ਦੇ ਉੱਪਰ ਵੀ ਜ਼ਮੀਨਾਂ ਪੱਧਰ ਕਰ ਕਰਕੇ ਜਿਹੜੀਆਂ ਹਵੇਲੀਆਂ ਉਸਾਰੀਆਂ ਜਾ ਰਹੀਆਂ। ਇਸ ਤਰ੍ਹਾਂ ਜਿਹੜੀਆਂ ਹੋਰ ਹਵੇਲੀਆਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇੱਥੋਂ ਨਜ਼ਰ ਆਉਣਗੀਆਂ। ਸੋ ਕਿਸਾਨ ਮੋਰਚਾ ਜਿਹੜਾ ਹੈਗਾ ਚੜ੍ਹਦੀ ਕਲਾ 'ਚ, ਨੌਜਵਾਨ ਅਤੇ ਬਜ਼ੁਰਗਾਂ ਦਾ ਜਿਹੜਾ ਜਿਹੜਾ ਸੁਮੇਲ ਆ ਉਹ ਚੱਲਦਾ। ਇੰਨਾ ਕਦੇ ਜਵਾਨੀ ਤੇ ਜਿਹੜਾ ਹੈਗਾ ਐਕਸਪੀਰੀਅੰਸ ਵਾਲੇ ਲੋਕ ਹੁਣ ਬੁਢਾਪੇ ਤਾਂ ਨਹੀਂ ਕਹਿ ਸਕਦੇ, ਹੈ ਤਾਂ ਜਵਾਨ ਸੀ ਸੱਠ ਸੱਠ ਸਾਲ ਦੇ, ਤੇ ਕਿਸ ਤਰ੍ਹਾਂ ਲੱਗਦਾ ਜਦੋਂ ਕੋਲੇ ਬਹਿ ਕੇ ਗੱਲਾਂ ਸੁਣਦੇ ਆ? ਪਹਿਲਾਂ ਲੱਗਦਾ ਨਹੀਂ ਸੀਗਾ ਵੀ ਕਿਤੇ ਗਵਾਚ ਗਏ ਯਾਰ ਸਾਡੇ ਮੁੰਡੇ, ਸਾਡੇ ਤੋਂ ਦੂਰ ਹੋ ਗਏ, ਹੁਣ ਇਕੱਠੇ ਹੋ ਗਏ?
ਹੁਣ ਤਾਂ ਜਦੋਂ ਆਪਾਂ ਕਿਤੇ ਜਾਂਦੇ ਹਾਂ ਜਾਂ ਆਪਾਂ ਰਿਸ਼ਤੇਦਾਰੀ 'ਚ ਜਾਂਦੇ ਹਾਂ, ਉੱਥੇ ਆਪਾਂ ਨੂੰ ਮਹਿਸੂਸ ਹੁੰਦਾ ਯਾਰ ਪਿੰਡ ਕਦੋਂ ਜਾਈਏ, ਯਾਰ ਆਪਾਂ ਬਾਲ ਬੱਚੇ 'ਚ ਜਾਈਏ। ਅਤੇ ਹੁਣ ਜਦੋਂ ਇੱਥੇ ਆ ਕੇ ਸਾਨੂੰ ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ ਆ, ਹੁਣ ਸਾਡਾ ਜਾਣ ਨੂੰ ਜੀਅ ਨਹੀਂ ਕਰਦਾ, ਸਾਨੂੰ ਘਰ ਤੋਂ ਚੇਤੇ ਆਉਂਦਾ, ਕਿਉਂ ਆ ਕੇ ਸਾਡੇ ਨਾਲ ਇੱਥੇ ਬੋਲਦੇ ਆ ਯਾਰ ਕਿਹੜਾ ਪਿੰਡ ਆ, ਅਸੀਂ ਵੀ ਪੁੱਛਦੇ ਕਿੱਥੋਂ ਆਏ ਆ। ਫਿਰ ਅੱਡੋ ਅੱਡੀ ਜਿਵੇਂ ਰਾਇ ਆਉਂਦੀਆਂ। ਆਹ ਜਿਹੜਾ ਅਸੀਂ ਹਵੇਲੀ ਰੱਖੀ ਆ, ਇਹ ਵੀ ਬਜ਼ੁਰਗ ਇੱਥੇ ਇਕੱਠੇ ਹੋਏ ਸੀ ਸਾਰੇ, ਉਹ ਆਂਦੇ ਵੀ ਤੁਸੀਂ ਹਵੇਲੀ ਰੱਖੋ, ਨਾਮ ਹਵੇਲੀ ਰੱਖੋ, ਫਿਰ ਉਸ ਨਾਂ 'ਤੇ ਅਸੀਂ ਹਵੇਲੀ ਰੱਖੀ ਹੈ ਜੀ।
ਨਾਮ ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ ਜਿਹੜਾ ਦੋਸਤੋ ਵੀ ਇਸ ਤਰ੍ਹਾਂ ਜਿਹੜਾ ਹੈਗਾ ਕਿਸ ਤਰ੍ਹਾਂ ਸਾਰੇ ਦਾ ਸਾਰਾ ਜਿਹੜਾ ਕਿਸਾਨ ਅੰਦੋਲਨ ਚੱਲ ਰਿਹਾ। ਸੋ ਜੇਕਰ ਤੁਸੀਂ ਅਫਵਾਹਾਂ ਤੇ ਵਿਸ਼ਵਾਸ ਕਰਨਾ ਤਾਂ ਕਰ ਸਕਦੇ ਹੋ, ਵਹਿਮ ਪਾਲ ਸਕਦੇ ਹੋ। ਲੋਕ ਦੇਖੋ ਕਿੰਨੇ ਆ ਰਹੇ ਆ ਦੇਖਣ ਵਾਸਤੇ ਹਵੇਲੀਆਂ ਨੂੰ। ਇਸ ਤਰ੍ਹਾਂ ਹੀ ਜਿਹੜਾ ਹੈਗਾ ਪਿਆਰ ਆ ਇੱਥੇ ਬਣਿਆ ਰਹਿੰਦਾ, ਲੋਕ ਇੱਕ ਦੂਜੇ ਨਾਲ ਮਿਲੇ ਰਹਿੰਦੇ ਆ, ਜੁੜਦੇ ਰਹਿੰਦੇ ਆ। ਸੋ ਬਣੇ ਰਹੋ Gurpreet Kotli YouTube channel ਨਾਲ, ਗੁਰਪ੍ਰੀਤ ਫੇਸਬੁੱਕ ਪੇਜ ਨਾਲ, ਗੁਰਪ੍ਰੀਤ ਐਸ ਕੋਟਲੀ ਮੇਰਾ ਟਵਿੱਟਰ ਤੇ ਅਕਾਊਂਟ ਆ, ਗੁਰਪ੍ਰੀਤ ਕੋਟਲੀ ਅਫੀਸ਼ੀਅਲ ਸਾਡਾ instagram ਤੇ ਆ, ਤਾਂ ਕਿ ਤੁਹਾਨੂੰ ਜਿਹੜਾ ਹੈਗਾ ਇੱਥੋਂ ਦਾ ਕਿਸਾਨੀ ਅੰਦੋਲਨ ਦੀ ਜਿਹੜੀ ਰਿਐਲਿਟੀ ਆ, ਅਸਲ ਦੇ ਵਿੱਚ ਜਿਹੜਾ ਸੱਚ ਆ ਉਹ ਮਿਲਦਾ ਰਹੇ। ਨਹੀਂ ਤਾਂ ਤੁਹਾਨੂੰ ਮੈਂ ਦੱਸਤਾ ਵੀ ਪਹਿਲਾਂ ਗੋਦੀ ਮੀਡੀਆ ਵਾਲੇ ਤਾਂ ਕੱਲ ਫੜੀ ਆ, ਜੀ ਨਿਊਜ਼ ਵਾਲੇ ਤੁਸੀਂ ਦੇਖਿਆ ਹੋਣਾ, ਉਹ ਜਿਹੜੇ ਤਰੀਕੇ ਨਾਲ ਦੀ ਚੈਟ ਆ ਉਹ ਵੀ ਤੁਹਾਡੇ ਹੱਥਾਂ ਦੇ ਵਿੱਚ ਗਈ ਆ। ਉਹ ਤੋਂ ਬਿਨਾਂ ਜਿਹੜਾ ਹੁਣ ਬਹੁਤ ਵੱਡੀਆਂ ਆਈਡੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬੀਆਂ ਦੇ ਨਾਂ ਤੇ ਬਣਾ ਕੇ, ਸਾਡੀਆਂ ਫੋਟੋਆਂ ਲਾ ਕੇ, ਸਾਡੇ ਹੀਰੋ ਦੀਆਂ ਫੋਟੋਆਂ ਲਾ ਕੇ ਤੁਹਾਨੂੰ ਲਗਾਤਾਰ ਜਿਹੜਾ ਹੈਗਾ ਅੰਦੋਲਨ ਨੂੰ ਡਿਪਲੀਸ਼ਨ ਦੇ ਸਾਈਡ, ਮਤਲਬ ਕਿ ਉਹਨੂੰ ਖੇਰੂ ਖੇਰੂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਤੁਹਾਡਾ ਭਰਾ ਗੁਰਪ੍ਰੀਤ ਕੋਟਲੀ ਹਮੇਸ਼ਾ ਆਖਰੀ ਸਾਹ ਤੱਕ ਇੱਥੇ ਜਿਹੜਾ ਹੈਗਾ ਤੁਹਾਨੂੰ ਅੰਦੋਲਨ ਦੀ ਰਿਐਲਿਟੀ ਦਿਖਾਉਂਦਾ ਰਹੂਗਾ। ਤੁਸੀਂ ਇੱਕ ਵਾਰੀ ਲਾਸਟ ਵਿਊ ਮਾੜਾ ਦਿਖਾ ਦੇ, ਉਸ ਤੋਂ ਬਾਅਦ ਆਪਾਂ ਖਤਮ ਕਰਦੇ ਹਾਂ। ਸੋ ਲਗਾਤਾਰ ਅਪਡੇਟਾਂ ਲੈਣ ਵਾਸਤੇ ਗੁਰਪ੍ਰੀਤ ਕੋਟਲੀ YouTube channel ਨਾਲ, ਗੁਰਪ੍ਰੀਤ ਕੋਟਲੀ Facebook page ਨਾਲ, Gurpreet S Kotli Twitter account, Gurpreet Kotli official Instagram ਤੇ ਕਿਸਾਨ ਏਕਤਾ ਸਾਡੀ ਵੈਬਸਾਈਟ ਦੇ ਨਾਲ ਬਣੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।